ਤੁਹਾਡੀ ਡੇਰੇ ਵਾਲੇ ਜਾਂ ਡੇਰਾਬਾਦ ਦੇ ਨਾਲ ਕੋਈ ਗਰਾਰੀ ਹੈ ਤੁਹਾਡੀ ਨਹੀਂ ਮੇਰੀ ਕੋਈ ਗਰਾਰੀ ਹਰ ਸਮੇਂ ਤੁਸੀਂ ਡੇਰਾਬਾਦ ਦੇ ਖਿਲਾਫ ਹੀ ਬੋਲਿਓ ਕੋਈ ਹੱਕ ਚ ਨਹੀਂ ਗੱਲ ਕੀਤੀ ਦੇਖੋ ਮੈਂ ਜਿਹੜਾ ਮੇਰਾ ਮੇਰੇ ਆਪਣੇ ਨਿੱਜੀ ਵਿਚਾਰ ਨੇ ਜਰੂਰੀ ਨਹੀਂ ਮੈਂ ਹਰ ਇੱਕ ਬੰਦੇ ਨੂੰ ਕਹੂੰਗਾ ਮੇਰੇ ਨਾਲ ਸਹਿਮਤ ਹੋ ਜੀ ਅਸ਼ਾ ਮੈਂ ਪੰਤੋ ਚੋਕੀ ਸੰਗਤ ਵਿੱਚ ਕਿੰਨੇ ਅਮਰਤ ਛਕਣ ਵਾਲੇ ਬੰਦੇ ਬੈਠੇ ਹੁੰਦੇ ਕਿੰਨੇ ਬਾਣੀ ਸਮਝਣ ਵਾਲੇ ਬੈਠੇ ਹੁੰਦੇ ਕਿਸੇ ਵੀ ਬੁਰਦਲੇ ਆਪਾਂ ਜਾਣੇ ਬਿਲਕੁਲ ਠੀਕ ਉਹਨਾਂ ਨੂੰ ਸਿੱਖੀ ਦੀ ਕੋਈ ਸਮਝ ਨਹੀਂ ਯਾਰ ਤੁਹਾਨੂੰ ਸਿੱਖੀ ਦੀ ਸਮਝ ਆ ਸਾਰੀ ਪਰ ਉਹਨਾਂ ਲੋਕਾਂ ਨੂੰ ਸਮਝ ਨਹੀਂ ਆ ਜਿਹੜੇ ਡੇਰਾਬਾਦ ਦੇ ਨਾਲ ਲੱਗੇ ਆ ਡੇਰੇਬਾਦ ਡੇਰੇ ਵਾਲੇ ਦੀ ਗੱਲ ਸੁਣਦੇ ਆ ਉਹਨਾਂ ਦੇ ਗੱਡੀਆਂ ਦੇ ਟਾਇਰ ਤੱਕ ਸਾਫ਼ ਕੀਤੇ ਜਾਂਦੇ ਜਦੋਂ ਮਨੁੱਖ ਸਮਾਜ ਵਿੱਚ ਮਾਨਸਿਕ ਤੌਰ ਤੇ ਗੁੰਮਰਾਹ ਹੁੰਦਾ ਵਾ ਟਿਕਦਾ ਵਾ ਪਰੇਸ਼ਾਨੀਆਂ 'ਚ ਘਿਰਦਾ ਉਹ ਜਿਹੜਾ ਵਿਚਾਰੇ ਨੂੰ ਕੋਈ ਆਸਰਾ ਲੱਭਦਾ ਉੱਥੋਂ ਲੱਭਣ ਦੀ ਕੋਸ਼ਿਸ਼ ਕਰਦਾ ਅਸਲ ਦੇ ਵਿੱਚ ਉਹ ਇੱਕ ਤੋਂ ਥੰਦੇ ਬੰਦੇ ਜਾਣਬੁੱਝ ਕੇ ਜਾਂਦੇ ਕਈਆਂ ਨੂੰ ਪਤਾ ਹੀ ਨਹੀਂ ਹੈਗਾ ਵਿਚਾਰਾ ਜੀ ਗੱਲਾਂ ਉਹ ਲੋਕ ਕਰ ਰਹੇ ਜਿਹੜੇ ਜਿਹਨਾਂ ਦੀ ਆਪਣੀ ਆਪਣੀ ਡੇਰੇ ਦੀ ਮਰਿਆਦਾ ਜਿਹੜੀ ਆਪਣੀ ਮਰਿਆਦਾ ਡੇਰੇ ਦੀ ਹੁਣ ਮੈਂ ਮੈਂ ਸੁਣਾਉਣਾ ਚਾਹੁੰਦਾ ਜੀ ਕਿ ਇੱਕ ਬੰਦਾ ਆਪਣੀ ਡੇਰੇ ਦੀ ਮਰਿਆਦਾ ਨੂੰ ਕੌਮ ਦੀ ਮਰਿਆਦਾ ਬਣਾਉਣਾ ਚਾਹੁੰਦਾ ਕੀ ਗੱਲ ਸਹੀ ਆ ਇਹ ਕੰਮ ਸਹੀ ਆ ਪਹਿਲਾਂ ਕੀ ਗਲਤ ਹੈ ਗਲਤ ਹੈ ਗਲਤ ਹੁਣ ਜਿਹੜਾ ਇੱਕ ਡੇਰੇ ਦੀ ਮਰਿਆਦਾ ਨੂੰ ਕੌਮ ਤੇ ਲਾਗੂ ਕਰਨਾ ਚਾਹੁੰਦਾ ਇੱਕ ਪ੍ਰਚਾਰਕ ਕਹਿੰਦਾ ਆਪਾਂ ਕਾਲ ਤਖ ਦੀ ਮਰਿਆਦਾ ਨੂੰ ਸਮਰਪਤਾਂ ਤੇ ਸਵਾਲ ਪਤਾ ਮੇਰੇ ਤੇ ਕੌਣ ਕਰ ਰਿਹਾ ਜਿਹੜੇ ਡੇਰੇ ਦੀ ਮਰਿਆਦਾ ਰੱਖਦੇ ਪਸੇ ਆਪਣੀ ਜਿਹੜੀ ਕੌਮ ਹੈ ਕਿਉਂ ਤੁਸੀਂ ਆਪਣੀ ਕੋਮ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਬਾਣੀ ਦੀ ਪਰਿਭਾਸ਼ਾ ਸਮਝਾਉਂਦੇ ਹੋ ਰਸਤੇ ਅਲੱਗ ਕਰਨਾ ਚਾਹੁੰਦੇ ਮੈਂ ਹਮੇਸ਼ਾ ਹੀ ਹਰਕ ਨੂੰ ਕਹਿੰਦਾ ਕਿ ਖੁਦ ਗੁਰਬਾਣੀ ਪੜੋ ਖੁਦ ਨੂੰ ਵਿਚਾਰੋ ਸਾਡੀ ਗੱਲ ਤੇ ਇੱਕ 0% ਵੀ ਤੁਸੀਂ ਵਿਸ਼ਵਾਸ ਨਾ ਕਰੋ ਸਾਨੂੰ ਇਹਨਾਂ ਪਤਾ ਜਰੂਰ ਤੁਸੀਂ ਬਾਣੀ ਖੁਦ ਪੜਨ ਲੱਪੇ ਵਿਚਾਰ ਲੱਪੇ ਤੁਹਾਨੂੰ ਖੁਦ ਸਮਝ ਆ ਜਣੀ ਕਿ ਕਿਹੜੀ ਗੱਲ ਸਹੀ ਹੈ ਕਿਹੜੀ ਗੱਲ ਨਹੀਂ ਵਿਪਨ ਕੋ ਰੱਖਿਆ ਤੁਸੀਂ ਪਰਚੇ ਕੋ ਤੁਹਾਡੇ ਤੇ ਚੱਲਦੇ ਬਹੁਤ ਵਧੀਆ ਵੇ ਪਰਖਣਾ ਸੇਵਟੀ ਰੱਖਣੀ ਮੈਡੀਕਲ ਹੈ ਕੋਈ ਸਾਡੇ ਗੁਰੂਆਂ ਨੇ ਰੱਖੀ ਗੱਲ ਚੰਗੀ ਹੈ ਲਾਹੌਰ ਚੰਗੀ ਹੈ ਲਾਹੌਰ کارਖਾਨਾ ਫਿਰ ਗੱਲ ਚੰਗੀ ਹੈ ਪਰ ਪ੍ਰਚਾਰਕਾਂ ਨੂੰ ਕੀ ਲੋੜ ਹੈ ਤੁਸੀਂ ਧਰਮ ਦਾ ਪ੍ਰਚਾਰ ਕਰ ਰਹੇ ਹੋ ਬੇਈਮਾਨੀ ਨਹੀਂ ਕਰ ਰਹੇ ਮੈਂ ਠੱਗੀ ਨਹੀਂ ਮਾਰ ਰਹੇ ਪਾਣੀ ਚ ਰਲਾ ਨਹੀਂ ਪਾ ਰਹੇ ਜੋ ਪਿਓਰ ਗੱਲ ਹੈ ਕਿਹਨੂੰ ਚੰਗਾ ਲੱਗਦਾ ਸੁਣੇ ਜਿਹਨੂੰ ਨਹੀਂ ਚੰਗਾ ਲੱਗਦਾ ਨਾਲ ਸਿੱਖ ਕੌਮ ਦਾ ਸਿੱਖ ਪੰਥ ਦਾ ਪ੍ਰਚਾਰ ਦੁਨੀਆਂ ਦੇ ਵਿੱਚ ਹੋਣਾ ਚਾਹੀਦਾ ਜਿੱਥੇ ਮਾਨਵਤਾ ਬਸਦੀ ਹੈ ਜਿੱਥੇ ਸਿੱਖ ਵਸਦੇ ਹਨ ਯਾ ਜਿਹੜੇ ਸਿੱਖ ਧਰਮ ਨੂੰ ਫੋਲੋ ਕਰਦੇ ਆ ਸਿੱਖ ਧਰਮ ਦੀ ਮਰਿਆਦਾ ਨੂੰ ਸਮਝਦੇ ਆ ਵੱਖੋ ਵੱਖਰੇ ਆਪੋ ਆਪਣੇ ਤਰੀਕੇ ਨੇ ਪ੍ਰਚਾਰਕ ਸਹਿਬਾਨਾਂ ਦੇ ਪ੍ਰਚਾਰ ਕਰਨ ਦੇ ਕੋਈ ਗੁਰੂ ਦੀ ਗੱਲ ਕਰਦਾ ਕੋਈ ਗੁਰੂ ਦੀ ਪਰਵਾਸ਼ਾ ਸੰਤਾ ਸੰਗਤਾ ਤੱਕ ਪਹੁੰਚਾਉਣ ਦਾ ਉਪਰਾਲਾ ਕਰਦਾ ਐਸੇ ਹੀ ਬਹੁਤ ਹੀ ਪਿਆਰੇ ਨੌਜਵਾਨ ਜਿਨ੍ਹਾਂ ਨੂੰ ਤਕਰੀਬਨ 7 ਸਾਲ ਬਾਅਦ ਮੌਕਾ ਮਿਲਿਆ ਆਪਣੇ ਰੁਝੇਵਿਆਂ ਕਰਕੇ ਨਿਊਜ਼ੀਲੈਂਡ ਆਉਣ ਦਾ 2018 ਦੇ ਵਿੱਚ ਇਹਨਾਂ ਨੇ ਵਿਦਵਾਨ ਲਾਇਸੀ ਨਿਊਜ਼ੀਲੈਂਡ ਦੇ ਵਿੱਚ ਤੇ ਸਿੱਖ ਪੰਥ ਦੇ ਪ੍ਰਚਾਰ ਦੇ ਲਈ ਇੱਕ ਵਾਰੀ ਫੇਰ 7 ਸਾਲਾਂ ਬਾਅਦ ਨਿਊਜ਼ੀਲੈਂਡ ਫੇਰੀਤੇ ਨੇ ਭਾਈ ਸਾਹਿਬ ਭਾਈ ਸਰਕਾਰਯੋਗ ਸਰਬਜੀਤ ਸਿੰਘ ਤੁੰਦਾ ਸਾਹਿਬ ਵੱਡੇ ਪੱਧਰ ਤੇ ਪ੍ਰਚਾਰ ਕਰਦੇ ਨੇ ਸਿੱਖੀ ਦਾ ਪਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਵਿਵਾਦਾਂ ਦੇ ਵਿੱਚ ਕਿਉਂ ਰਹਿੰਦੇ ਨੇ ਗੱਲਬਾਤ ਵੀ ਕਰਾਂਗੇ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਯਤਨ ਵੀ ਕਰਾਂਗੇ ਜਿੱਥੇ-ਜਿੱਥੇ ਇਹਨਾਂ ਦੇ ਦੀਵਾਨ ਨੇ ਅਸੀਂ ਆਪਣੇ ਚੈਨਲ ਦੇ ਉੱਤੇ ਡਿਟੇਲਸ ਪਾਈਆਂ ਤੁਸੀਂ ਦੀਵਾਨ ਦੇ ਵਿੱਚ ਜਾ ਸਕਦੇ ਹੋ ਆਪਣੀ ਗੱਲ ਰੱਖ ਸਕਦੇ ਹੋ ਇਹ ਜਿਹੜੀ ਗੁਰੂ ਦੀ ਗੱਲ ਤੁਹਾਨੂੰ ਦੱਸਦੇ ਨੇ ਉਹ ਤੁਸੀਂ ਸੁਣ ਵੀ ਸਕਦੇ ਹੋ ਸਵਾਗਤ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਸਿੱਖ ਧਰਮ ਦੇ ਬਾਬਤ ਕੋ ਸਾਡੇ ਸਵਾਲ ਨੇ ਗੱਲਾਂ ਬਾਤਾਂ ਜਰੂਰ ਕਰਾਂਗੇ ਭਾਈ ਸਾਹਿਬ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਹੁਤ ਸਵਾਗਤ ਹੈ ਜੀ ਰੇਡੀਓ ਸਾਡੇ ਵਾਲਾ ਨਿਊਜ਼ੀਲੈਂਡ ਦੇ ਵਿੱਚ ਧੰਨਵਾਦ ਜੀ ਕੀ ਹਾਲ ਚਾਲ ਹੈ ਤੁਹਾਡਾ ਜੀ ਛੜਦੀ ਕਲਾ ਜੀ ਬਿਲਕੁਲ ਕਿਵੇਂ ਹੋ ਤੁਸੀਂ ਜੀ ਬਿਲਕੁਲ ਕਾਇਮ ਆ ਜੀ ਛੜਦੀ ਕਲਾ ਚ ਬਿਲਕੁਲ ਜੀ ਭਾਈ ਸਾਹਿਬ ਆਪਣੀ ਜਿਹੜੀ ਕੌਮ ਹੈ ਕਿਉਂ ਤੁਸੀਂ ਆਪਣੀ ਕੌਮ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਬਾਣੀ ਦੀ ਪਰਭਾਸ਼ਾ ਸਮਝਾਉਂਦੇ ਹੋ ਰਸਤੇ ਅਲੱਗ ਕਰਨਾ ਚਾਹੁੰਦੇ ਹੋ ਤੁਸੀਂ ਜਿਹੜੀ ਵਿਦਿਆ ਮਿਸ਼ਨਰੀ ਕਾਲਜ ਤੋਂ ਉਹਨਾਂ ਦੀ ਸੰਸਥਾਵਾਂ ਤੋਂ ਲਈ ਹੁਣ ਤੁਹਾਡਾ ਵੱਡੇ ਪੈਮਾਨੇ 'ਚ ਨਾਮ ਹੈ ਰਸਤੇ ਤੁਸੀਂ ਅੱਡ ਕਿਉਂ ਕਰ ਰਹੇ ਹੋ ਗੁਰੂ ਦੀ ਪਰਭਾਸ਼ਾ ਗੁਰੂ ਦੀ ਗੱਲ ਤਾਂ ਇੱਕੋ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਬਾਣੀ ਪਰ ਕਾਫੀ ਵੱਡੀ ਗਿਣਤੀ ਸਵਾਲ ਉੱਠਿਆ ਜਾਂਦਾ ਕਿ ਤੁਹਾਡੀ ਜਿਹੜੀ ਗੱਲ ਗੁਰੂ ਤੱਕ ਗੁਰੂ ਦੀ ਸਮਝਾਣ ਦੀ ਸੰਸਥਾ ਤੱਕ ਹੈ ਉਹ ਰਸਤੇ ਤੁਸੀਂ ਅਲੱਗ-ਅਲੱਗ ਕਰ ਦਿੰਦੇ ਹੋ ਅਸੀਂ ਹਮੇਸ਼ਾ ਹੀ ਮੈਂ ਖਲਚਾ ਤੁਹਾਡਾ ਇਹ ਜਿੰਨਾ ਵੀ ਪ੍ਰੋਗਰਾਮ ਸੰਗਤਾਂ ਨੇ ਸੁਣ ਲੈਣਾ ਜੀ ਮੈਂ ਜਿਹੜੀ ਕੈਮਰੇ ਦੇ ਸਾਹਮਣੇ ਗੱਲ ਕਰ ਰਿਹਾ ਸੰਗਤਾਂ ਜਾ ਕੇ ਉਹ ਕਰਦਾ ਜੀ ਕਿ ਹਰ ਗੁਰਦੁਆਰੇ ਵਿੱਚ ਖਾਸ ਕਰਕੇ ਵਿਦੇਸ਼ਾਂ ਦੇ ਗੁਰਦੁਆਰੇ ਉੱਪਰ ਪ੍ਰੋਜੈਕਟਰ ਲੱਗੇ ਹੋਏ ਐ ਸਕਰੀਨਾਂ ਲੱਗੀਆਂ ਹੋਈਆਂ ਲੱਗੀਆਂ ਜੀ ਜੇ ਸਕਰੀਨ ਬੰਦ ਵੀ ਹੋਵੇ ਤੇ ਮੈਂ ਪਹਿਲਾਂ ਜਾ ਕੇ ਬੇਨਤੀ ਪਰਉੰਦੇ ਦਾ ਨੂੰ ਕਰਦਾ ਕਿ ਸਕਰੀਨ ਚਲਾ ਦਿਓ ਇੱਕ ਕਿਸੇ ਨੌਜਵਾਨ ਵੀਰ ਦੀ ਟੀ ਲਾ ਦਿਓ ਜਿਹੜਾ ਬਾਣੀ ਦੀ ਜਿਹੜੇ ਵੀ ਮੈਂ ਸ਼ਬਦ ਬੋਲਾਂ ਉਹਨੂੰ ਸਕਰੀਨ ਤੇ ਲਿਆਵੇ ਜੀ ਤਾਂ ਕੇ ਸੰਗਤਾਂ ਨੂੰ ਭਲੇਖਣ ਨਾਲ ਲੈ ਕੇ ਗੱਲ ਮੈਂ ਕੋੜੋਂ ਕਹਿ ਰਿਹਾ ਠੀਕ ਹੈ ਜੀ ਅੱਛਾ ਇਸ ਤੋਂ ਵੱਡੀ ਜਦੋਂ ਬਹੁਤ ਸਾਨੂੰ ਪਰਿਵਾਰ ਐਸੇ ਮਿਲਦੇ ਆ ਵੀਰ ਮਿਲਦੇ ਜਿਹੜੇ ਕਹਿੰਦੇ ਸਾਨੂੰ ਭਲੇਖਾ ਸੀ ਸਾਡੇ ਦਿਮਾਗ ਵਿੱਚ ਗਲਤਫਹਮੀ ਪਾਈ ਸੀ ਵੀ ਇਹ ਤੇ ਬਾਣੀ ਦੇ ਨੰਦਕਾ ਬਾਣੀ ਨੂੰ ਮੰंदे ਨਹੀਂ ਬਾਣੀ ਦੇ ਉਲਟ ਨੇ ਪਰ ਅਸੀਂ ਆ ਦੋ ਤਿੰਨ ਦੁਵਾਨ ਸੁਣੇ ਸੰਤ ਲੱਗਾ ਵੀ ਤੁਸੀਂ ਤੇ ਬਾਣੀ ਦੀ ਗੱਲ ਕਰਦੇ ਹੋ ਮੈਂ ਕਿਹਾ ਸੇਮ ਇਦਾਂ ਹੀ ਗੱਲ ਸਮਾਜ ਦੇ ਵਿੱਚ ਉਹਨਾਂ ਨੇ ਮੇਰੇ ਪ੍ਰਤੀ ਜਿਹੜੀ ਇਹ ਫੈਲਾਈ ਹੋਈ ਕਿ ਮੈਂ ਬਾਣੀ ਦੇ ਉਲਟ ਬੋਲਦਾ ਮੈਂ ਹਮੇਸ਼ਾ ਯਾਰਕ ਨੂੰ ਕਹਿੰਦਾ ਕਿ ਖੁਦ ਗੁਰਬਾਣੀ ਪੜੋ ਖੁਦ ਉਹਨੂੰ ਵਿਚਾਰੋ ਸਾਡੀ ਗੱਲ ਤੇ 0% ਵੀ ਤੁਸੀਂ ਵਿਸ਼ਵਾਸ ਨਾ ਕਰੋ ਸਾਨੂੰ ਇਹਨਾਂ ਪਤਾ ਜਰੂਰ ਤੁਸੀਂ ਬਾਣੀ ਖੁਦ ਪੜਨ ਲੱਪੇ ਵਿਚਾਰ ਲੱਪੇ ਤੁਹਾਨੂੰ ਖੁਦ ਸਮਝ ਆ ਜਣੀ ਵੀ ਕਿਹੜੀ ਗੱਲ ਸਹੀ ਹੈ ਕਿਹੜੀ ਗੱਲ ਗਲਤ ਹੈ ਜਿਹੜਾ ਤੁਹਾਡਾ ਸਵਾਲ ਸੀ ਕਿ ਵੱਖ-ਵੱਖ ਰਸਤੇ ਅਸੀਂ ਵੱਖ-ਵੱਖ ਰਸਤੇ ਤੋਂ ਇੱਕ ਰਸਤਾ ਕਰ ਰਹੇ ਹਾਂ ਜੀ ਪਹਿਲਾਂ ਕਿਤੇ ਤੁਸੀਂ ਵੱਖ-ਵੱਖ ਰਸਤੇ ਅਸੀਂ ਨਹੀਂ ਕਰਦੇ ਜਿਹੜੇ ਵੱਖ-ਵੱਖ ਰਸਤੇ ਹੋਏ ਲੋਕਾਂ ਵੱਲੋਂ ਜੀ ਅਸੀਂ ਵੱਖ-ਵੱਖ ਰਸਤਾ ਨਹੀਂ ਗਜ਼ਰ ਕੀਤਾ ਜੀ ਅਸੀਂ ਤਾਂ ਹਮੇਸ਼ਾ ਹੀ ਸ਼ੁਰੂ ਤੋਂ ਜਿੰਨੀ ਵੀ ਗੁਰਬਾਣੀ ਦੀ ਵਿਚਾਰ ਕੀਤੀ ਸਾਡਾ ਇੱਕੋ ਹੀ ਮਕਸਦ ਰਿਹਾ ਅਕਾਲ ਤਖਤ ਤੋਂ ਪ੍ਰਵਾਨ ਸਿੱਖ ਰਹਿਤਮ ਜੀ ਗੁਰਬਾਣੀ ਦਾ ਸਿਧਾਂਤ ਲੋਕਾਂ ਵਿੱਚ ਲਾਗੂ ਕਰਨਾ ਸਾਡੀ ਕੋਈ ਐਸੀ ਇੰਟਰਨੈਟ ਤੇ ਜਿੰਨੀਆਂ ਵੀ ਮੈਂ ਕਥਾ ਵਿਚਾਰਾਂ ਕਰਦਾ ਸਾਡਾ ਬਕਾਇਦਾ ਆਪਣੀ ਇੱਕ ਟੀਮ ਹੈ ਜਿਹੜੀ ਰਿਕਾਰਡਿੰਗ ਕਰਦੀ ਹੈ ਜੀ ਜਿਹੜੀ ਵੀ ਅਸੀਂ ਕਥਾ ਵਿਚਾਰ ਕਰਦੇ ਆ ਆ ਸੰਗਤਾਂ ਸੁਣਦੀਆਂ ਵਾ ਸਾਡਾ ਹਰ ਦਮਾਨ ਰਿਕਾਰਡ ਹੁੰਦਾ ਚਲੋ ਇੱਥੇ ਕਿਸੇ ਕਾਰਨ ਕਰਕੇ ਉਹ ਵੀਰ ਜਿਹੜੀ ਟੀਮ ਸਾਡੀ ਨਹੀਂ ਆ ਸਕਿਆ ਸੀ ਪੋਸਟੇ ਯੂਰਪ ਦੀ ਪੂਰੇ ਟੂਰ ਤੇ ਸਾਡਾ ਨਾਲ ਕੈਮਰਾਮੈਨ ਜਿੰਨੇ ਵੀ ਦਮਾਨ ਲਉਨੇ ਅਸੀਂ ਅਸੀਂ ਰਿਕਾਰਡ ਕਰਦੇ ਆ ਲਾਈਵ ਚੱਲਦੀ ਹੈ ਬਸ ਸੰਗਤਾਂ ਸੁਣ ਲੈਣ ਕੀ ਗੁਰੂ ਦੀ ਗੱਲ ਵਾ ਜੀ ਕਿਉਂਕਿ ਮਕਸਦ ਆ ਵੀ ਇਹ ਜਦੋਂ ਵੱਖਰੇ ਵੱਖਰੇ ਆ ਜਿਹੜੀਆਂ ਆਪਣੀਆਂ ਆਪਣੀਆਂ ਮਰਿਆਦਾ ਖੜੀਆਂ ਕੀਤੀਆਂ ਉਹਨਾਂ ਨੂੰ ਪ੍ਰੋਬਲਮ ਹੁੰਦੀ ਆ ਕਿੰਨੇ ਖੜੀਆਂ ਕਿੱਥੇ ਮਰਿਆਦਾ ਵੱਖਰੀਆਂ ਵੱਖਰੀਆਂ ਵੇਖੋ ਇਹ ਗੱਲ ਫਿਰ ਉੱਥੇ ਗੱਲ ਆਉਂਦੀ ਆ ਵੀ ਜਿਉਂ-ਜਿਉਂ ਡੇਰਾਬਾਦ ਪਖੰਡਵਾਦ ਵਧਿਆ ਵਾ ਹੁਣ ਤੁਸੀਂ ਪੰਜਾਬ ਦੇ ਵਿੱਚ ਵੇਖੋ ਪੰਜਾਬ ਦੇ ਵਿੱਚ ਵਿਦੇਸ਼ਾਂ ਵਿੱਚ ਵੀ ਇਹ ਚੀਜ਼ ਦੀ ਪ੍ਰੋਬਲਮ ਆਈ ਆ ਕਿਉਂਕਿ ਅਕਾਲ ਤਖਤ ਦੀ ਮਰਿਆਦਾ ਦੇ ਇਹ ਬਰਾਬਰ ਆਪਣੀਆਂ ਆਪਣੀਆਂ ਮਰਿਆਦਾ ਘੜੀਆਂ ਗਈਆਂ ਡੇਰੇਦਾਰਾਂ ਵੱਲੋਂ ਹੁਣ ਜਿਹੜਾ ਜਿਹੜਾ ਪ੍ਰਚਾਰ ਕਰ ਰਿਹਾ ਕਿ ਸਾਡੀ ਡੇਰੇ ਦੀ ਮਰਿਆਦਾ ਸਭ ਤੋਂ ਉੱਤਮ ਆ ਜੀ ਉਸ ਨੂੰ ਤੇ ਕਿਹਾ ਜਾ ਰਿਹਾ ਸਹੀ ਆ ਤੇ ਜਿਹੜਾ ਕਹਿੰਦਾ ਮਰਿਆਦਾ ਅਕਾਲ ਤਖਤ ਦੀ ਆਪਾਂ ਸਾਰੇ ਕਿਹਨੇ ਅਕਾਲ ਤਖਤ ਮਾਨ ਸਿੱਖ ਪੰਥ ਦੀ ਸ਼ਾਨ ਹੁਣ ਅਸੀਂ ਮਿਸ਼ਨਰੀ ਕਾਰਜਾਂ ਨੇ ਕਦੀ ਵੀ ਆਪਣੀ ਕੋ ਮਰਿਆਦਾ ਨਹੀਂ ਸਾਡੀ ਸਾਡੀ ਮਰਿਆਦਾ ਅਕਾਲ ਤਖਤ ਨੂੰ ਜੀ ਪ੍ਰਵਾਨਤਾ ਅਸੀਂ ਉਹਦੀ ਗੱਲ ਕਰਦੇ ਆ ਜਿਹੜੇ ਪ੍ਰਚਾਰਕ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦੇ ਆ ਉਹਨਾਂ ਨੂੰ ਤਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਬਿਲਕੁਲ ਕਰਨਾ ਪੈ ਰਿਹਾ ਤੇ ਜਿਹੜੇ ਤੁਹਾਨੂੰ ਮਲਗੋਬਾ ਜਾ ਹੋ ਕੇ ਵੀ ਜਦਾਂ ਤੇ ਗੰਗਾ ਗਏ ਗੰਗਾ ਰਾਮ ਜਮਨਾ ਗਏ ਜਮਨਾ ਦਾਸ ਫਿਰ ਸਮਝ ਹੀ ਰਹੇ ਉਹਨਾਂ ਨੂੰ ਕੋਈ ਮੁਸ਼ਕਿਲ ਨਹੀਂ ਭਾਈ ਸਾਹਿਬ ਸਰਬਜੀਤ ਸਿੰਘ ਧੁੰਦਾ ਦੀ ਉਹ ਪੰਜਾਬੀ ਵਿੱਚ ਕਹਿੰਦੇ ਗਰਾਰੀ ਹਾਂਜੀ ਤੁਹਾਡੀ ਡੇਰੇ ਵਾਲੇ ਜਾਂ ਡੇਰਾਬਾਦ ਦੇ ਨਾਲ ਕੋਈ ਗਰਾਰੀ ਹੈ ਤੁਹਾਡੀ ਨਹੀਂ ਮੇਰੀ ਕੋਈ ਗਰਾਰੀ ਹਰ ਸਮੇਂ ਤੁਸੀਂ ਡੇਰਾਬਾਦ ਦੇ ਖਿਲਾਫ ਹੀ ਬੋਲਿਓ ਕੋਈ ਹੱਕ ਚ ਨਹੀਂ ਗੱਲ ਕੀਤੀ ਤੁਸੀਂ ਕਾਰਨ ਕੀ ਉਸ ਚੀਜ਼ ਦਾ ਉਹਦਾ ਕਾਰਨ ਇਹ ਹੈ ਜੀ ਵੇਖੋ ਮੈਂ ਜਿਹੜਾ ਮੇਰਾ ਮੇਰੇ ਆਪਣੇ ਨਿੱਜੀ ਵਿਚਾਰ ਨੇ ਜ਼ਰੂਰੀ ਨਹੀਂ ਮੈਂ ਹਰ ਇੱਕ ਬੰਦੇ ਨੂੰ ਕਹਾਂਗਾ ਮੇਰੇ ਨਾਲ ਸਹਿਮ ਮੈਂ ਇਹ ਗੱਲ ਕਹਿਣਾ ਕਿ ਜੋ ਜਦੋਂ ਅਸੀਂ ਪੁਰਾਣਾ ਇਤਿਹਾਸ ਪੜ੍ਹਦੇ ਆ ਗੁਰਬਾਣੀ ਦੇ ਵਿਚਾਰ ਪੜ੍ਹਦੇ ਆ ਜੀ ਜਦੋਂ ਇਹ ਡੇਰਾਬਾਦ ਨਹੀਂ ਸੀਗਾ ਸਿੱਕੀ ਚੜਦੀ ਕਲਾ ਵਿੱਚ ਜੋ-ਜੋ ਡੇਰਾਬਾਦ ਵਧਿਆ ਆਪਣੀਆਂ ਗੱਡੀਆਂ ਨੂੰ ਅੱਗੇ ਕੀਤਾ ਗਿਆ ਵਾ ਆਪਣੇ ਬਾਬਿਆਂ ਦੇ ਪੈਰਾਂ ਤੇ ਮੱਥੇ ਟਿਕਾਏ ਗਏ ਆ ਪਖੰਡ ਬਾਦ ਵਧਿਆ ਵਾ ਮਨਮਤ ਮਨਮਤ ਬਿਲਕੁਲ ਮਨਮਤ ਬਿਲਕੁਲ ਮਨਮਤ ਆ ਕਿ ਗੁਰਮਤਿ ਸੀ ਇਹਦੀ ਆਗਿਆ ਦਿੰਦੀ ਨਹੀਂ ਜੀ ਵੇਖੋ ਗੁਰੂ ਸਾਹਿਬ ਨੇ ਸ਼ਬਦ ਨੂੰ ਪ੍ਰਮੋਟ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਿੱਧ ਸਵਾਲ ਕਰਦੇ ਆ ਵੀ ਕਵਨ ਮੂਲ ਕਵਨ ਮੱਥੇ ਵੇੜਾ ਕਮਣ ਗੁਰੂ ਜਿਸ ਦਾ ਤੂੰ ਚੇਲਾ ਜੀ ਤੇ ਬਾਬਾ ਸ੍ਰੀ ਗਤਿ ਉਹ ਪਿਆਰਦੇ ਉਹ ਕਦੇ ਸ਼ਾਮ ਪਹਿਲੇ ਪਾਸੇ ਕਹਿੰਦਾ ਸ਼ਬਦ ਗੁਰੂ ਹਮ ਸੁਰਤੋਂ ਤੇ ਜ ਮਹਾਰਾਜ ਆਪਣੇ ਪਹਿਲੇ ਜਾਮੇ ਚ ਸ਼ਬਦ ਗੁਰੂ ਦੀ ਗੱਲ ਕਰ ਰਿਹਾ ਫਿਰ ਗੁਰੂ ਅਮਰਦਾਸ ਮਹਾਰਾਜ ਆ ਬੈਠੇ ਕਹਿੰਦੇ ਆਹ ਉਹ ਸਿੱਖ ਸਤਿਗੁਰੂ ਕੇ ਪਿਆਰਿਓ ਗਾਉ ਉਹ ਸੱਚੀ ਬਾਣੀ ਗੁਰੂ ਰਾਮਦਾਸ ਮਹਾਰਾਜ ਆ ਬੈਠੇ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰ ਸਾਰੇ ਹਰ ਗੁਰੂ ਵਿਅਕਤੀ ਨੇ ਬਾਣੀ ਨੂੰ ਅੱਗੇ ਰੱਖਿਆ ਨਾ ਕਿ ਸਰੀਰ ਨੂੰ ਅੱਗੇ ਉਹਨਾਂ ਨੇ ਕੀਤਾ ਹੁੰਦਾ ਬਾਣੀ ਆਓ ਪੜੋ ਸਮਝੋ ਵਿਚਾਰੋ ਪਾਈ ਅੱਗੇ ਲੈ ਕੇ ਚੱਲੋ ਪਰ ਉਹਨਾਂ ਲੋਕਾਂ ਨੂੰ ਸਮਝ ਨਹੀਂ ਆ ਜਿਹੜੇ ਡੇਰਾਵਾਦ ਦੇ ਨਾਲ ਲੱਗੇ ਆ ਡੇਰੇਵਾਦ ਡੇਰੇ ਵਾਲੇ ਦੀ ਗੱਲ ਸੁਣਦੇ ਆ ਹਾਂਜੀ ਉਹਨਾਂ ਦੇ ਗੱਡੀਆਂ ਦੇ ਟਾਇਰ ਤੱਕ ਸਾਫ਼ ਕੀਤੇ ਜਾਂਦੇ ਮਤਲਬ ਕਾਰਨ ਵੀ ਜੀ ਇਹ ਨਾ ਡੁੱਬਦੇ ਨੂੰ ਤਣਕੇ ਦਾ ਹਾਰਾ ਹੁੰਦਾ ਬੰਦਾ ਰੋੜ ਰਿਹਾ ਹੋਵੇ ਨਾ ਜੀ ਤੇ ਜਿਹੜੀ ਕੰਡੇ ਤੇ ਕੋਈ ਵੀ ਚੀਜ਼ ਉਹਦੇ ਹੱਥ ਆਊਗੀ ਉਹਨਾਂ ਨੇ ਹੱਥ ਪਾਉਣਾ ਇੱਕ ਦਰਖਤ ਦੀ ਟਾਣੀ ਵੀ ਆ ਰਹੀ ਹੈ ਨਾ ਹੱਥ ਉਹਦੇ ਭਾਵੇਂ ਪਤਾ ਵੀ ਹੈਗਾ ਵੀ ਟਾਣੀ ਨੇ ਉਹਨੂੰ ਬਾਹਰ ਨਹੀਂ ਕੱਢਣਾ ਪਰ ਕੋਸ਼ਿਸ਼ ਤੇ ਕਰਦਣਾ ਵੀ ਟਾਣੀ ਨੂੰ ਹੱਥ ਪਾ ਕੇ ਮੈਂ ਪਾਣੀ ਚੋਂ ਤੇ ਬਾਹਰ ਨਿਕਲਣਾ ਜਦੋਂ ਮਨੁੱਖ ਸਮਾਜ ਵਿੱਚ ਮਾਨਸਿਕ ਤੌਰ ਤੇ ਗੁੰਮਰਾਹ ਹੁੰਦਾ ਵਾ ਟਿਕਦਾ ਵਾ ਪਰੇਸ਼ਾਨੀਆਂ ਚ ਘਿਰਦਾ ਉਹਨੂੰ ਜਿਹੜਾ ਵਿਚਾਰੇ ਨੂੰ ਕੋਈ ਆਸਰਾ ਲੱਭਦਾ ਉੱਥੋਂ ਲੱਭਣ ਦੀ ਕੋਸ਼ਿਸ਼ ਕਰਦਾ ਅਸਲ ਦੇ ਵਿੱਚ ਉਹ ਇੱਕ ਤਾਂ ਉਹਦੇ ਬੰਦੇ ਜਾਣਬੁੱਝ ਕੇ ਜਾਂਦੇ ਕਈਆਂ ਨੂੰ ਪਤਾ ਹੀ ਨਹੀਂ ਹੈਗਾ ਵਿਚਾਰਾ ਜੀ ਉਹ ਲੱਭਦੇ ਆ ਸਾਡਾ ਟਾਰਗੇਟ ਹੈ ਕਿਨੇ ਬਾਣੀ ਆਪ পড়ੋ ਭਾਈ ਗੁਰਬਾਣੀ ਦੀ ਆਪ ਸਟੱਡੀ ਕਰੋ ਗੁਰੂ ਦੇ ਕੋਲ ਤੁਸੀਂ ਵੇਖੋ ਮੈਸੇਜ ਦੀ ਗੱਲ ਕਰਦਾ ਤੁਸੀਂ ਕਿਸੇ ਦੇਹਧਾਰੀ ਕੋਲ ਜਾਓਗੇ ਹੋ ਸਕਦਾ ਉਹਦੇ ਸੇਵਕ ਕਹਿਣ ਬਾਬਾ ਜੀ ਆਰਾਮ ਕਰ ਰਹੇ ਰਾਤ ਦੇ ਥੱਕੇ ਹੋਏ ਆ ਠੀਕ ਹੈ ਹੁੰਦਾ ਹੁੰਦਾ ਵੀ ਆ ਹੁੰਦਾ ਅੱਛਾ ਜਿਹੜਾ ਗੁਰਬਾਣੀ ਸਾਡਾ ਗੁਰੂ ਆ ਨਾ ਇੱਥੇ ਤੁਸੀਂ ਰਾਤ ਦੇ 2 ਵਜੇ ਆਓ 1 ਵਜੇ ਆਓ ਦੁਪਹਿਰ ਆਓ ਸੁਬਾਹ ਆਓ ਸ਼ਾਮੀ ਆਓ ਕਦੀ ਦੀ ਕਹਨ ਕਿ ਸਾਡੇ ਗੁਰੂ ਸਾਹਿਬ ਥੱਕੇ ਉਹਦੇ ਹਰ ਵਕਤ ਇੱਕੋ ਸੰਤ ਕੋ ਜਾਗਤਾ ਹੋਰ ਜਾਗ ਸੁੱਤਾ ਮੋਹ ਪਿਆ 35 ਦੇ 35 ਮਹਾਂਪੁਰਖ ਸਾਡੇ ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ ਹੋਏ ਇਹ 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 ਮਹਾਂਪੁਰਖਾਂ ਦੀ ਬਾਣੀ ਸਾਡੇ ਗੁਰੂਆਂ ਦੀ ਬਾਣੀ ਜਿਹੜੀ ਹਰ ਵਕਤ ਸਾਡੇ ਅੰਦਰ ਦੀ ਜੀ ਸੰਤੁਸ਼ਟੀ ਕਰਨ ਵਾਸਤੇ ਤਿਆਰ ਬਰ ਤਿਆਰ ਬੈਠੀ ਹੈ ਤਾਂ ਮੈਂ ਇੱਕ ਇਹ ਮੇਰਾ ਮੰਨਣਾ ਵੀ ਜਦੋਂ ਅਸੀਂ ਗੁਰਬਾਣੀ ਨੂੰ ਆਪ ਪੜਨ ਵਿਚਾਰ ਲੱਗ ਪਏ ਆਪਣੇ ਘਰਾਂ ਦੇ ਗੁਰਬਾਣੀ ਨੂੰ ਆਪਣਾ ਸ਼ਿੰਗਾਰ ਬਣਾਓ ਮੈਨੂੰ ਕਿਸੇ ਦੇ ਮਤਲਬ ਆਸਰੇ ਦੀ ਲੋੜ ਹੀ ਨਹੀਂ ਪੈਂਦੀ ਜੀ ਹਾਂਜੀ ਨਿਤਨੇਮ ਕਰਦੇ ਹੋ ਤੁਸੀਂ ਬਿਲਕੁਲ ਜੀ ਨਿਤਨੇਮ ਕਿਹੜੀਆਂ ਬਾਣੀਆਂ ਤੁਸੀਂ ਨਿਤਨੇਮ ਕਰਦੇ ਹੋ ਸੰਗਤਾਂ ਨੂੰ ਦੱਸ ਸਕਦੇ ਹੋ ਬਿਲਕੁਲ ਜੀ ਕਿਹੜੀਆਂ ਬਾਣੀਆਂ ਨਿਤਨੇਮ ਕਰਦੇ ਹੋ ਜਿਹੜੀ ਅਕਾਲ ਤਖਤ ਤੋਂ ਪ੍ਰਵਾਨ ਸਿੱਖ ਰਹੇ ਤੁਸੀਂ ਵਧੀਆ ਟੌਪ ਦਿੱਤਾ ਅਕਾਲ ਤਖਤ ਵੱਲੋਂ ਜਿਹੜੀ ਪ੍ਰਵਾਨ ਸਿੱਖ ਰਹੇ ਤਮਰਦਾ ਜੇ ਜਪਜੀ ਸਾਹਿਬਾ ਜਪ ਸਾਹਿਬਾ ਸੁਈਏ ਜੀ ਠੀਕ ਹੈ ਜੀ ਚੌਪਈ ਅਨੰਦ ਸਾਹਿਬ ਆ ਇਹ ਜਿਹੜੀਆਂ ਪੰਜ ਬਾਣੀਆਂ ਇਹਨੂੰ ਪੜ ਕੇ ਹੀ ਖੰਡੇ ਦੀ ਪੋਲ ਤਿਆਰ ਕੀਤੀ ਜਾਂਦੀ ਆ ਵੀ ਤੁਸੀਂ ਵਧੀਆ ਸਵਾਲ ਕੀਤਾ ਵੀ ਮੇਰੇ ਪ੍ਰਤੀ ਇਹ ਗੁੰਮਰਾਹਕੋਨ ਪ੍ਰਚਾਰ ਕੀਤਾ ਜਾਂਦਾ ਨੇ ਉਹ ਕਹਿੰਦੇ ਆ ਮੈਨੂੰ ਪਤਾ ਜੀ ਮੈਨੂੰ ਪਤਾ ਉਹ ਇਹ ਕਹਿੰਦੇ ਆ ਕਿ ਸਰਬਜੀਤ ਸਿੰਘ ਧੁੰਦਾ ਕਹਿੰਦੇ ਆ ਜਾਂ ਉਹਨਾਂ ਦੇ ਨਿਕਟਵਰਤੀ ਇਹ ਗੱਲ ਫੁਲਾਉਂਦੇ ਆ ਕਿ ਮੈਂ ਮੈਂ ਤੁਹਾਨੂੰ ਮੇਰਾ ਸਵਾਲ ਹੋਣ ਦਿਓ ਕਿ ਮਿਸ਼ਨਰੀ ਤੋਂ ਤੁਸੀਂ ਜਿਹੜੀ ਹੈ ਆਪਣੀ ਹਾਂਜੀ ਵਿਦਿਆਲੀ ਹਾਂਜੀ ਤੇ ਤੁਸੀਂ ਕਹਿੰਦੇ ਹੋ ਕਿ ਜਾਬ ਸਾਹਿਬ ਚਪਈ ਸਾਹਿਬ ਨਹੀਂ ਪੜਨਾ ਚਾਹੀਦਾ ਮੈਂ ਤਾਂ ਹੀ ਤੁਹਾਨੂੰ ਸਵਾਲ ਪੁੱਛਿਆ ਕਿ ਤੁਸੀਂ ਨਿਯਤ ਨਿਮ ਕਰਦੇ ਹੋ ਜਾਂ ਨਹੀਂ ਜੀ ਜਿਹੜੇ ਵੀ ਕਹਿੰਦੇ ਨੇ ਉਹਨਾਂ ਨੂੰ ਤੁਹਾਨੂੰ ਵੀਡੀਓ ਭੇਜ ਦੇਣੋ ਜੀ ਜੇ ਪਰ ਤੁਹਾਡੇ ਨਾਲ ਕਦੀ ਉਹ ਪੰਜਾਬੀ ਕਹਿੰਦੇ ਕਾਟਾ ਕਲਿਸ਼ ਹੋਇਆ ਮੈਂ ਫਿਰ ਉਹ ਕਹਿ ਰਿਹਾ ਜੀ ਜੀ ਅਦਾਲਤ ਸਬੂਤ ਮੰਗਦੀ ਹੈ ਨਾ ਜੀ ਬਿਲਕੁਲ ਮੰਗਦੀ ਹੈ ਮੈਂ ਤੁਹਾਡੇ ਬਾਰੇ ਜਿਹੜੀ ਮਰਜ਼ੀ ਗੱਲ ਕਰਦਾ ਤੁਸੀਂ ਕਹੋਗੇ ਮੇਰੇ ਕੋਲ ਸਬੂਤ ਲਿਆ ਕੋਈ ਪਰ ਤੁਸੀਂ ਸਪਸ਼ਟਿਕਰਨ ਦਿੰਦੇ ਹੋ ਸਾਡੇ ਸਰੋਤਿਆਂ ਨੂੰ ਮੈਂ ਫਿਰ ਉਹ ਬੇਨਤੀ ਕਰ ਰਿਹਾ ਜੀ ਜਿਹੜੇ ਪਖੰਡ ਵਾਰ ਤੋਂ ਅਸੀਂ ਲੋਕਾਂ ਨੂੰ ਅਗ੍ਹਾ ਕਰਦੇ ਹਾਂ ਜਿਹੜੀਆਂ ਅਸੀਂ ਇਕੋਤਰੀਆਂ ਤੇ ਜਿਹੜੀਆਂ ਜਿਹੜੀਆਂ ਜਿਹੜਾ ਪਖੰਡਵਾਦ ਹੋ ਰਿਹਾ ਵਾ ਜੀ ਉਹਦੇ ਬਾਰੇ ਜਦੋਂ ਅਸੀਂ ਬੋਲਦੇ ਹਾਂ ਹੁਣ ਸਿੱਧਾ ਤੇ ਕਹਿ ਨਹੀਂ ਸਕਦੇ ਤੁਸੀਂ ਉਹਦੇ ਬਾਰੇ ਨਾ ਬੋਲੋ ਬਿਲਕੁਲ ਠੀਕ ਹੈ ਜੇ ਸਿੱਧਾ ਕਹਿਣਗੇ ਫਿਰ ਲੋਕਾਂ ਨੇ ਉਹਨਾਂ ਦੀ ਗੱਲ ਸੁਣਨੀ ਨਹੀਂ ਆ ਉਹ ਕਦੇ ਗੱਲ ਕੋਈ ਇਹੋ ਜਿਹੀ ਕਹੋ ਜਿਹੜੀ ਗੱਲ ਮਤਲਬ ਲੋਕਾਂ ਦੇ ਦਿਮਾਗ 'ਚ ਪਾਤੀ ਜਾਵੇ ਕਿ ਇਹ ਗਲਤ ਬੋਲਦਾ ਹੁਣ ਦੂਜੀ ਗੱਲ ਜਦੋਂ ਅਸੀਂ ਮਰਿਆਦਾ ਦੀ ਗੱਲ ਕਰਦੇ ਮੈਂ ਮੈਂ ਕਿਰਪਾਨ ਪਾਈ ਆ ਅਸੀਂ ਖੰਡੇ ਦੀ ਪਾਉਲ ਲੈ ਕੇ ਸਾਡੇ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦੀਆਂ ਕਾਪੀਆਂ ਅਸੀਂ ਵੰਡਦੇ ਆ ਜੀ ਜਦੋਂ ਅਮਰ ਸੰਚਾਰ ਹੁੰਦਾ ਜਦੋਂ ਨਵਾਂ ਬੈਚ ਆਰੰਭ ਹੁੰਦਾ ਜੀ ਖੰਡੇ ਦੀ ਪਾਉਲ ਅਕਾਲ ਤਖਤ ਦੀ ਮਰਿਆਦਾ ਦੇ ਅਨੁਸਾਰ ਤਿਆਰ ਹੁੰਦੀ ਸਵਾਲ ਕਰਨ ਵਾਲੇ ਪਤਾ ਕਿਹੜੇ ਜੀ ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਖੁਦ ਭਗੌੜੇ ਆ ਕਿਹੜੇ ਬੰਦੇ ਨੇ ਡੇਰੇਦਾਰ ਮੈਂ ਤਾਂ ਨਾ ਲੈਂਦਾ ਜੀ ਡੇਰੇਦਾਰ ਹੁਣ ਇੱਕ ਬੰਦਾ ਥੋੜਾ ਇੱਕ ਤਾਂ ਮੈਂ ਕੋਈ ਪ੍ਰੋਪਰ ਨਾਮ ਫੜੋ ਪਰ ਕਈਆਂ ਨੇ ਮਾਫੀ ਵੀ ਮੰਗੀ ਹੁਣ ਜਾ ਕੇ ਕਹਿੰਦੀ ਅਕਾਲ ਤਖਤ ਸਾਹਿਬ ਤੇ ਕਿ ਜੋ ਅਸੀਂ ਪਹਿਲਾਂ ਭੁੱਲ ਕੀਤੀ ਉਹਦੀ ਮਾਫੀ ਮੰਗਦੇ ਹਾਂ ਨਹੀਂ ਕੋਈ ਤੇ ਹੁਣ ਅਕਾਲ ਤਖਤ ਸਾਹਿਬ ਦੇ ਅਸੀਂ ਖਿਲਾਫ ਜਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਖਿਲਾਫ ਨਹੀਂ ਬੋਲਾਂਗੇ ਕਾਸ਼ ਕਿਤੇ ਸਾਰੇ ਇਦਾਂ ਭੁੱਲ ਬਖਸ਼ਾ ਲੈਣ ਤਾਂ ਲੱਗਦਾ ਮੈਂ ਕਹਿੰਦਾ ਮੈਂ ਹੁਣ ਤਾਂ ਕਹਿਣਾ ਵੀ ਜੇ ਕਿਤੇ ਸਾਰੇ ਵਾਪਸ ਮੋੜਾ ਹੋਣਾ ਜਿਹੜੇ ਕਹਿਣ ਕਿ ਅਸੀਂ ਆਪਣੀਆਂ ਆਪਣੀਆਂ ਜੜੀਆਂ ਡਫਲੀਆਂ ਵਜਾ ਰਹੇ ਹਾਂ ਜਿਹੜੇ ਆਪਣੀਆਂ ਆਪਣੀਆਂ ਮਰਿਆਦਾ ਅਸੀਂ ਚਲਾ ਰਹੇ ਹਾਂ ਜੀ ਇਹ ਬੰਦ ਕਰ ਦੇ ਤਾਂ ਸਾਡੀ ਕੌਮ ਚੀਕਦਾ ਨਾ ਸਾਰੇ ਚੜ੍ਹਦੀ ਕਲਾ ਚ ਹੋ ਜਾਈਏ ਪ੍ਰੋਬਲਮ ਇੱਥੇ ਖੜੀ ਆ ਨਾ ਕਿ ਗੱਲਾਂ ਉਹ ਲੋਕ ਕਰ ਰਹੇ ਜਿਹੜੇ ਜਿਹਨਾਂ ਦੀ ਆਪਣੀ ਆਪਣੀ ਡੇਰੇ ਦੀ ਮਰਿਆਦਾ ਜਿਹੜੀ ਆਪਣੀ ਮਰਿਆਦਾ ਡੇਰੇ ਦੀ ਹੁਣ ਮੈਂ ਮੈਂ ਉਹ ਦੱਸਣਾ ਚਾਹਣਾ ਜੀ ਕਿ ਇੱਕ ਬੰਦਾ ਆਪਣੀ ਡੇਰੇ ਦੀ ਮਰਿਆਦਾ ਨੂੰ ਕੌਮ ਦੀ ਮਰਿਆਦਾ ਬਣਾਉਣਾ ਚਾਹਦਾ ਕੀ ਗੱਲ ਸਹੀ ਆ ਇਹ ਕੰਮ ਸਹੀ ਆ ਪਹਿਲਾ ਇਹ ਗਲਤ ਹੈ ਗਲਤ ਹੈ ਗਲਤ ਹੈ ਹੁਣ ਜਿਹੜਾ ਇੱਕ ਡੇਰੇ ਦੀ ਮਰਿਆਦਾ ਨੂੰ ਕੌਮ ਤੇ ਲਾਗੂ ਕਰਨਾ ਚਾਹੁੰਦਾ ਤੇ ਇੱਕ ਪ੍ਰਚਾਰਕ ਕਹਿੰਦਾ ਆਪਾਂ ਕਾਲ ਤਖਤ ਦੀ ਮਰਿਆਦਾ ਨੂੰ ਸਮਰਪਤਾਂ ਤੇ ਸਵਾਲ ਪਤਾ ਮੇਰੇ ਤੇ ਕੌਣ ਕਰ ਰਿਹਾ ਜਿਹੜੇ ਡੇਰੇ ਦੀ ਮਰਿਆਦਾ ਨੂੰ ਮੰਨਦੇ ਕੋਈ ਪਾਰਟਿਕੂਲਰ ਨਾਮ ਹੈ ਤੁਹਾਡੇ ਬੜੇ ਬੰਦੇ ਜਿਹੜੇ ਜਿੰਨੇ ਵੀ ਬੰਦੇ ਜਿਹੜੇ ਕੋਈ ਕਿਸੇ ਸੰਪਰਦਾਨ ਨਾਲ ਜੁੜਿਆ ਕੋਈ ਕਿਸੇ ਡੇਰੇ ਨਾਲ ਜੁੜਿਆ ਤੇ ਉਹ ਹੈ ਉਹ ਹੀ ਬੰਦੇ ਤੁਹਾਨੂੰ ਟਾਰਗੇਟ ਕਰਦੇ ਮੈਨੂੰ ਮਿਲਦੇ ਜੀ ਮੈਂ ਤਾਂ ਰੋਜ਼ ਵਾਪਿੰਦਾ ਨਾ ਹਾਂ ਹਾਂਜੀ ਹੁਣ ਤਾਂ ਬਹੁਤ ਫਰਕ ਪੈ ਗਿਆ ਪਹਿਲਾਂ ਤੇ ਤੁਸੀਂ ਹੁਣ ਕਹਿੰਦੇ ਨਾ ਵੀ ਵਿਰੋਧ ਉਹਦਾ ਕਾਰਨ ਆ ਵੀ ਅੱਜ ਮੈਂ ਨਿਊਜ਼ੀਲੈਂਡ ਚਲਦਾ ਸਾਰੇ ਤੇ ਉੱਪਰ ਕੇ ਇਹਨਾਂ ਨੇ ਉੱਦਾਂ ਹੀ ਬਹਿ ਜਾਣਾ ਹੈਗੇ ਦੋ ਦੋ ਚਾਰ ਚ ਚ ਜਾਣੇ ਆ ਕਿਤੇ ਬੈਠੇ ਆ ਚਿੜੀਆਂ ਜਿਹਾ ਛੇੜਦੇ ਆ ਫਿਰ ਇਹ ਕਹਿੰਦੇ ਜੀ ਇਹਨੂੰ ਤੇ ਇਹ ਤੇ ਪੰਤੋਕੀ ਨੂੰ ਸੁਣਦਾ ਕੋਈ ਨਹੀਂ ਮਹੀਨੇ ਦੇ 30 ਦਿਨ ਹੁੰਦੇ ਨਾ ਜੀ 35 30 ਸਮਾਗ ਹੁੰਦੇ ਤੁਸੀਂ ਹੁਣ ਆਪਣਾ ਮੈਨੂੰ ਨੰਬਰ ਦਿਓ ਮੈਂ ਤੁਹਾਨੂੰ ਹਰ ਮਹੀਨੇ ਦਾ ਪੋਸਟਰ ਭੇਜਿਆ ਕਰਾਂਗਾ ਤੁਸੀਂ ਆਪਣੇ ਪੇਜ ਤੇ ਪਾਇਆ ਕਰਿਓ ਆ ਆ ਆ ਦੱਸੋ ਜੀ ਆ ਫਲਾਣੇ ਪਿੰਡ ਸਮਾਗਮ ਹੋ ਰਿਹਾ ਕਿ ਇਸ ਪਿੰਡ ਨੂੰ ਸਿੱਖ ਨਹੀਂ ਹੈਗਾ ਅੱਛਾ ਮੈਂ ਪੰਤੋਕੀ ਨੂੰ ਸੰਗਤ ਵਿੱਚ ਕਿੰਨੇ ਅਮਰਤ ਛਕਣ ਵਾਲੇ ਬੰਦੇ ਬੈਠੇ ਹੁੰਦੇ ਆ ਕਿੰਨੇ ਬਾਣੀ ਸਮਝਣ ਵਾਲੇ ਬੈਠੇ ਹੁੰਦੇ ਕਿਸੇ ਵੀ ਗੁਰਦਲੇ ਹੋ ਜਾਣੇ ਉਹਨਾਂ ਨੂੰ ਸਿੱਖੀ ਦੀ ਕੋਈ ਸਮਝ ਨਹੀਂ ਆ ਯਾਰ ਤੁਹਾਨੂੰ ਸਿੱਖੀ ਦੀ ਸਮਝ ਆ ساری ਮਤਲਬ ਤੁਹਾਨੂੰ ਮੇਰੇ ਤੋਂ ਪ੍ਰੋਬਲਮ ਹੈ ਮੈਂ ਤੁਹਾਡੇ ਮੁਤਾਬਕ ਗੱਲ ਨਹੀਂ ਕਰਦਾ ਇਥੇ ਪਰਿਵਾਰ ਚ ਵੀ ਹੁੰਦਾ ਕਈ ਵਾਰੀ ਇੱਕ ਪਤਨੀ ਇੱਕ ਬੱਚੇ ਨੂੰ ਵੀ ਆਪਣੇ ਪਰਿਵਾਰ ਦੇ ਜੀ ਦੀ ਗੱਲ ਪਸੰਦ ਨਹੀਂ ਹੁੰਦੀ ਤੇ ਇਹਦਾ ਮਤਲਬ ਇਹ ਨਹੀਂ ਕੋਈ ਬੰਦਾ ਗਲਤ ਹੋ ਬਿਲਕੁਲ ਪਰ ਤੁਸੀਂ ਕਲੀਅਰ ਤਾਂ ਕਰ ਦੋ ਕਿ ਤੁਸੀਂ ਨਿਤਨੇਮ ਪੰਜ ਬਾਣੀਆਂ ਦਾ ਹਾਂਜੀ ਮੈਂ ਤਾਂ ਪਹਿਲਾਂ ਬਾਣੀਆਂ ਦੱਸ ਦੋ ਕਿਹੜੀ ਕਿਹੜੀ ਪਹਿਲਾਂ ਪੰਜ ਬਾਣੀਆਂ ਨਹੀਂ ਹੈਗੇ ਹਾਂਜੀ ਪੰਜ ਬਾਣੀਆਂ ਖੰਡੇ ਦੀ ਪੌਲ ਤਿਆਰ ਕਰਨ ਲਈ ਪੜੀਆਂ ਜਾਂਦੀਆਂ ਠੀਕ ਹੈ ਜੀ ਜਦੋਂ ਆਪਾਂ ਪੰਜ ਬਾਣੀਆਂ ਕਹਿੰਦੇ ਆ ਉਦੋਂ ਅਕਾਲ ਤਖਤ ਤੋਂ ਪ੍ਰਵਾਨ ਸਿੱਖ ਰਹਿਤਮ ਰਹੇ ਤਾਂ ਮਰਦਨਤਾਬ ਜਪਜੀ ਸਾਹਿਬ ਜਾਬ ਸਾਹਿਬ ਸਹੀਏ ਸਵੇਰ ਦੀ ਬਾਣੀ ਸ਼ਾਮ ਨੂੰ ਸੋਦਰ ਤੇ ਸੋਲਾ ਸਾਹਿਬ ਦੀ ਬਾਣੀ ਉਦੋਂ ਆਪਾਂ ਸਾਰਾ ਨਾਲ ਨੇ ਪੰਜ ਬਾਣੀਆਂ ਇਕੱਠੀਆਂ ਕਰਦੇ ਨੇ ਆਪਾਂ ਠੀਕ ਹੈ ਜੀ ਅਮਰ ਸੰਚਾਰ ਵੇਲੇ ਜਿਹੜੀਆਂ ਬਾਣੀਆਂ ਪੜ੍ਹੀਆਂ ਜਾਂਦੀਆਂ ਜਪਜੀ ਸਾਹਿਬ ਜਪਤਰ ਹੋ ਗਿਆ ਸਵਯੇ ਹੋ ਗਏ ਚੌਪਈ ਹੋ ਗਈ ਅਨੰਦ ਸਾਹਿਬ ਹੋ ਗਿਆ ਠੀਕ ਹੈ ਅਕਾਲ ਤਖਤ ਵੱਲੋਂ ਪ੍ਰਵਾਨਤ ਮੈਂ ਤਾਂ ਕਹਿਆ ਥਾ ਤੇ ਮੇਰਾ ਵਾਪਿਆ ਮੈਂ ਕਿਹਾ ਐਦਾ ਕਰ ਵੀ ਜਿਹੜਾ ਮੈਨੂੰ ਸਵਾਲ ਕਰਨ ਹੁੰਦਾ ਮੈਂ ਕਿਹਾ ਤੁਸੀਂ ਪੜ੍ਹਦੇ ਕਹਿੰਦੇ ਹਾਂ ਜੀ ਮੈਂ ਕਿਹਾ ਮੂੰਹ ਜਬਾਨੀ ਮੈਂ ਸ਼ੁਰੂ ਕਰਦਾ ਮੂੰਹ ਜਬਾਨੀ ਤੁਸੀਂ ਸ਼ੁਰੂ ਕਰ ਦਿਓ ਸੰਗਤ ਕਲੀਅਰ ਹੋ ਗਈ ਕਿਹੜੀ ਬਾਣੀ ਜਪਜੀ ਸਾਹਿਬ ਆ ਜਪ ਸਾਹਿਬ ਸਵਯੇ ਆ ਮੈਂ ਕਿਹਾ ਜੇ ਮੈਂ ਪਰ ਤੁਸੀਂ ਜਪ ਸਾਹਿਬ ਨਹੀਂ ਪੜ੍ਹਦੇ ਮੈਂ ਪੜ੍ਹਦਾ ਮੈਂ ਤੇ ਹੁਣੋਂ ਚੱਕਰ ਚ ਇਹਨਾਂ ਨੂੰ ਐਵਰੀ ਡੇ ਪੜ੍ਹਦੇ ਪੜ੍ਹਦਾ ਜੀ ਮੈਂ ਪੜ੍ਹਦਾ ਤੇ ਮੈਨੂੰ ਯਾਦ ਆ ਨਾ ਜੀ ਫਿਰ ਤੁਹਾਡੇ ਚੈਨਲ ਜੇ ਮੈਂ ਪੜਦਾ ਜਿਹੜਾ ਬੰਦਾ ਪੜਦਾ ਨਹੀਂ ਤੁਸੀਂ ਮੈਨੂੰ ਦੱਸੋ ਜਿਹੜੀ ਚੀਜ਼ ਤੁਸੀਂ ਪੜਦੇ ਤੁਹਾਨੂੰ ਜਿਆਦਾ ਹੋ ਸਕਦੀ ਨਹੀਂ ਹੋ ਸਕਦੀ ਮੇਰਾ ਮੇਰਾ ਤੁਹਾਡੇ ਚੈਨਲ ਬਿਲਕੁਲ ਠੀਕ ਹੈ ਠੀਕ ਹੈ ਆ ਲੋਕਾਂ ਨੇ ਵੀਡੀਓ ਨੂੰ ਕਰਕੇ ਲੋਕਾਂ ਦਾ ਸਵਾਲ ਹੈ ਜਿਹੜੇ ਕਲੀਅਰ ਕਰਤਾ ਜਿਹੜੇ ਬੰਦੇ ਜਿਹੜਾ ਬੰਦਾ ਨਹੀਂ ਪੜਦਾ ਹੋਊਗਾ ਜੀ ਉਸ ਬੰਦੇ ਨੂੰ ਜਿਆਦਾ ਹੋ ਸਕਦੀ ਨਹੀਂ ਹੋ ਸਕਦੀ ਸਵਾਲ ਹੈ ਮੈਂ ਕਹਿੰਦਾ ਵੀ ਜੇ ਮੈਂ ਪੜਦਾ ਤਾਂ ਮੈਨੂੰ ਜਿਆਦਾ ਨਾ ਹੁਣ ਇਸ ਤੋਂ ਅਗਲੀ ਗੱਲ ਇਹ ਇੱਕ ਬਹਾਨਾ ਅੱਛਾ ਫਿਰ ਇਹ ਕਿਵੇਂ ਪਨਾਲ ਚੋਂਗੇ ਤੁਸੀਂ ਜਵਾਬ ਸਹੀ ਕਹੇ ਤੱਕੇ ਨਾਲ ਤੁਸੀਂ ਮੈਨੂੰ ਜਵਜੀ ਸਿੰਘ ਦੀ ਵਿਆਖਿਆ ਕਰਨ ਲਈ ਕਹੋਗੇ ਮੈਂ ਤਾਂ ਵੀ ਨਹੀਂ ਕਰੂੰਗਾ ਤੁਸੀਂ ਧੱਕੇ ਨਾਲ ਆਪਣੇ ਬੱਚੇ ਨੂੰ ਰੋਟੀ ਨਹੀਂ ਖਵਾ ਸਕਦੇ ਖਵਾ ਸਕਦੇ ਤੁਸੀਂ ਘਰ 'ਚ ਖਾਣਾ ਬਣਾਇਆ ਬੱਚਾ ਕਹਿੰਦਾ ਮੈਂ ਨਹੀਂ ਖਾਣਾ ਖਵਾ ਕੇ ਖਵਾਓ ਮੈਨੂੰ ਬਿਲਕੁਲ ਠੀਕ ਉਹ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਬਾਹਰ ਮੰਗਾਉਣ ਲਗਾ ਤਵਾੜਾ ਘਰ 'ਚ ਪੈਦਾ ਹੋਇਆ ਬੱਚਾ ਤੁਹਾਡੀ ਧੌਂਸ ਨਹੀਂ ਮੰਨਦਾ ਤੁਸੀਂ ਪ੍ਰਚਾਰ ਦੇ ਉੱਤੇ ਕਿਦਾਂ ਧੌਂਸੇ ਹੁੰਦੇ ਬਿਲਕੁਲ ਠੀਕ ਠੀਕ ਤੁਸੀਂ ਆਜ਼ਾਦ ਦੇਸ਼ਾਂ 'ਚ ਬੈਠੇ ਜੀ ਫ੍ਰੀडम ਫ੍ਰੀडम ਆ ਨਾ ਭਗਤ ਨਾਮ ਦੇ ਨੂੰ ਉਹਦੀ ਮਾਂ ਕਹਿੰਦੀ ਆ ਬਾਦਸ਼ਾਹ ਕਹਿੰਦਾ ਕਿ ਤੂੰ ਰਾਮ ਦੀ ਜਗ੍ਹਾ ਖੁਦਾ ਕਹੇ ਜੀ ਨਹੀਂ ਤੇ ਤੈਨੂੰ ਸੱਜਦੀ ਜਾਊਗੀ ਤੇ ਭਗਤ ਨਾਮਦੇਵ ਦੀ ਮਾਂ ਕਹਿੰਦੀ ਆ ਵੀ ਰੁਦਰ ਕਰੇ ਨਾਮੇ ਕੀ ਮਾਏ ਭੀ ਭਗਤ ਨਾਮਦੇਵ ਦੀ ਮਾਂ ਰੁਦਰ ਕਰਦੀ ਆ ਛੋੜ ਰਾਮ ਕੀ ਨਾ ਭਜਿਆ ਖੁਦਾਏ ਤੂੰ ਰਾਮ ਕਹਿਣਾ ਛੱਡ ਦੇ ਖੁਦਾ ਕਹਿ ਦੇ ਕਹਿੰਦਾ ਮਾਂ ਆਪਣੀ ਮਰਜ਼ੀ ਨਾਲ ਹਜ਼ਾਰ ਵਾਰ ਪਾਉਂ ਮੈਂ ਖੁਦਾ ਕਹਦਾ ਕੋਈ ਖੁਦਾ ਤੇ ਰਾਮ ਚ ਕੋਈ ਫਰਕ ਨਹੀਂ ਪਰ ਇਹਨਾਂ ਦੇ ਕਹਿਣ ਤੇ ਨਹੀਂ ਕਹਿੰਦਾ ਇਹਨਾਂ ਦੇ ਕਹਿਣ ਤੇ ਕਹੂੰਗਾ ਤੇ ਈਨ ਮਨਨ ਵਾਲੀ ਗੱਲ ਹੋ ਜਾਈ ਆਪਣੀ ਮਰਜ਼ੀ ਨਾਲ ਹਜ਼ਾਰ ਵਾਰ ਕਮਾਂ ਪਰ ਇਹ ਬਾਣੀ ਚੱਡੇ ਵੱਡੇ ਪੱਖ ਲਿਖੇ ਇਹ ਕੌਣ ਦੇ ਆ ਜੀ ਫਿਰ ਫਿਰ ਇਹ ਜਿਹੜੇ ਸਾਨੂੰ ਸਵਾਲ ਕਰਦੇ ਆ ਕਿੰਨੇ ਪ੍ਰਚਾਰਕਾਂ ਦੇ ਵੱਲ ਐਸੇ ਐਸੇ ਪ੍ਰਚਾਰਕ ਜਿਹੜੇ ਨੈੱਟ ਦੇ ਪੈ ਜਾਂਦੇ ਨੇ ਨਾਂ ਪਤਾ ਜੀ ਕਿ ਅਕਾਲ ਤਖਤ ਤੇ ਹਮਲਾ ਕਿਉਂ ਹੋਇਆ ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਫਸਟ ਮੀਟਿੰਗ ਹੋਈ ਠੀਕ ਕਿਦਿ ਗਰੀ ਮੀਟਿੰਗ ਹੋਈ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੀ ਤੇ ਸੰਤ ਬਾਬਾ ਜਰਨੈਲ ਸਿੰਘ ਦੀ ਆਪਸ ਮੀਟਿੰਗ ਹੋਈ ਕਿ ਤੁਹਾਨੂੰ ਕੋਈ ਪਤਾ ਮੈਂ ਤੁਹਾਡੇ ਤੁਹਾਨੂੰ ਵੀਡੀਓ ਦੱਸ ਦਵਾਂ ਤੂੰ ਚਲਾ ਦਿਓ ਆਪਣੇ ਪੇਜ ਤੇ ਚਲਾਇਓ ਪੇਜ ਤੇ ਚੱਲੇਗੀ ਹਾਂਜੀ ਸੰਤਾਂ ਨੂੰ ਦੇਖਣਗੇ ਹਾਂਜੀ ਸੰਤਾਂ ਵੇਖਣੋ ਤੇ ਕਿੰਨੇ ਆ ਥਾਵਾਂ ਤੇ ਉਹਨਾਂ ਲੋਕਾਂ ਨੇ ਉਹਨਾਂ ਕੋਲ ਮਾਫੀਆਂ ਮੰਗਾਈਆਂ ਕਿ ਤੂੰ ਗਲਤ ਬੋਲਿਆ ਜੀ ਕਿ ਸੰਤ ਬਾਬਾ ਜਨੈਲ ਸਿੰਘ ਨਾਲ ਗੁਰੂ ਗੋਬਿੰਦ ਸਿੰਘ ਮਾਹ ਜੀ ਮੀਟਿੰਗ ਹੋਈ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੰਤ ਜਨੈਲ ਸਿੰਘ ਜੀ ਸਾਰੀ ਜ਼ਿੰਦਗੀ ਉਹਨਾਂ ਪ੍ਰਚਾਰ ਨਹੀਂ ਹੋਣਾ ਟਖਾਲ ਦਾ ਤੈਨੂੰ ਅਕਾਲ ਤਖਤ ਤੇ ਹਮਲਾ ਕਰਾਉਣਾ ਪੈਣਾ ਤੇ ਬਾਬਾ ਜੀ ਨੇ ਕਿਹਾ ਮੈਂ ਨਹੀਂ ਚਾਹੁੰਦਾ ਅਕਾਲ ਤਖਤ ਤੇ ਹਮਲਾ ਹੋਵੇ ਫਿਰ ਅਕਾਲ ਤਖਤ 'ਤੇ ਹਮਲਾ ਹੋਇਆ ਤੇ ਦੁਨੀਆ ਦੇ ਵਿੱਚ ਫਿਰ ਟਕਸਾਲ ਦਾ ਪ੍ਰਚਾਰ ਹੋਇਆ ਹੂੰ ਤੂੰ ਤਾਂ ਟਕਸਾਲ ਦੇ ਵੀ ਖਿਲਾਫ ਹੋ ਮੈਂ ਨਹੀਂ ਖਿਲਾਫ ਜੀ ਤੇ ਮੈਂ ਤਾਂ ਤੁਸੀਂ ਬੋਲਦੇ ਹੋ ਖਿਲਾਫ ਟਕਸਾਲ ਦੇ ਖਿਲਾਫ ਬੋਲਿਓ ਤੁਸੀਂ ਕਈ ਵਾਰੀ ਨਹੀਂ ਮੈਂ ਮੈਂ ਫਿਰ ਮੇਰੀ ਬੇਨਤੀ ਸੁਣੋ ਹਾਂਜੀ ਮੇਰੀ ਬੇਨਤੀ ਸੁਣੋ ਨਾ ਜੀ ਜਦੋਂ ਉਹ ਵੀਡੀਓ 'ਚ ਗੱਲ ਬੋਲੀ ਗਈ ਹੂੰ ਪ੍ਰਚਾਰਕ ਬਾਰੇ ਤੁਹਾਨੂੰ ਪਤਾ ਕਿਹੜੇ ਪ੍ਰਚਾਰਕ ਨੇ ਬੋਲੀ ਤੁਸੀਂ ਦੱਸ ਦੋ ਨਿੱਤ ਤੋਂ ਨਹੀਂ ਤੁਸੀਂ ਦੱਸੋ ਚੈਨਲ ਤੇ ਸੰਤਾਂ ਦੇਖ ਰਿਹਾ ਤੁਸੀਂ ਆਂਜ਼ਲੈਂਡ ਫੇਰੀ ਤੇ ਦੱਸੋ ਤੁਸੀਂ ਤੁਸੀਂ ਹੀ ਇਮਾਨਦਾਰ ਜਵਾਬ ਦਿਓ ਤੁਹਾਨੂੰ ਉਸ ਪ੍ਰਚਾਰ ਦਾ ਨਹੀਂ ਪਤਾ ਮੈਨੂੰ ਨਹੀਂ ਪਤਾ ਪੱਕੀ ਗੱਲ ਸੱਚ ਹੈ ਮੈਂ ਕੈਮਰੇ ਮੋਰੇ ਬੋ ਰਿਹਾ ਮੈਨੂੰ ਨਹੀਂ ਪਤਾ ਨਹੀਂ ਪਤਾ ਤੁਸੀਂ ਦੱਸ ਦੋ ਠਾਕੁਰ ਸਿੰਘ ਪਟਿਆਲੇ ਵਾਲਾ ਪ੍ਰਚਾਰਕ ਭਾਈ ਠਾਕੁਰ ਸਿੰਘ ਜੀ ਪਟਿਆਲੇ ਵਾਲੇ ਦਮ ਦੀ ਮਟਕਸਾਲ ਵਾਲੇ ਹਾਂਜੀ ਨਹੀਂ ਉਹ ਦੋ ਆ ਇੱਕ ਬਾਬਾ ਠਾਕੁਰ ਸਿੰਘ ਹੋਇਆ ਜਿਹੜੇ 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 ਮੁਖੀ ਹੋਏ ਆ ਉਹਨਾਂ ਦੀ ਗੱਲ ਹੀ ਕਰਦੇ ਮੈਂ ਅੱਛਾ ਜੀ ਇਹ ਪਟਿਆਲੇ ਵਾਲਾ ਠਾਕੁਰ ਜਿਹੜੇ ਭਾਰੇ ਜਿੰਗ ਹਾਂਜੀ ਉਹਨਾਂ ਦੀ ਵੀਡੀਓ ਨੈਟ ਤੇ ਪਈ ਹੋਈ ਹੈ ਮੈਂ ਕੋਲੋਂ ਤਾਂ ਕਹਿ ਨਹੀਂ ਰਿਹਾ ਜੀ ਮੈ ਕੋਲ ਉਹ ਨਹੀਂ ਕਰ ਪਿਆ ਤੁਹਾਡੇ ਕੋਈ वार्तालाप ਉਹਨਾਂ ਨਾਲ ਇਹਨਾਂ ਦੇ ਕਿਸੇ ਮਿੱਤਰ ਨਾਲ ਹੋਈ ਨਹੀਂ ਜੀ ਬੇਨਤੀ ਜੀ ਜੀ ਉਹ ਵੀਡੀਓ ਨੈਟ ਤੇ ਪਈ ਹੋਈ ਹੈ ਮੇਰਾ ਸਵਾਲ ਇਹ ਸੀ ਕਿ ਜਿਹੜੇ ਲੋਕ ਇਹ ਗੱਲਾਂ ਕਰਦੇ ਆ ਕਦੀ ਉਹਨਾਂ ਨੂੰ ਆਣ ਕੇ ਪੁੱਛਿਆ ਵੀ ਤੁਸੀਂ ਐਡੀ ਵੱਡੀ ਗੱਲ ਪੇਦਾ ਮਤਲਬ ਜੋ ਹੜਨਾ 84 ਚ ਹੋਇਆ ਜੋ ਕਾਨਪੁਰ ਹੋਇਆ ਬਕਰੋ ਹੋਇਆ ਚਾਸ ਹੋਇਆ ਦਿੱਲੀ ਹੋਇਆ ਜੋ ਕੁਝ ਵਾਪਰਿਆ ਤੇ ਫਿਰ ਆਪਾਂ ਜੇ ਗੱਲ ਮੰਨ ਲਈਏ ਆਪਾਂ ਤੇ ਫਿਰ ਇਹ ਕਸੂਰ ਕਿਹਦਾ ਆਇਆ ਫਿਰ ਅੱਛਾ ਤੁਸੀਂ ਇਹ ਦੱਸੋ ਰੱਬ ਤੋਂ ਡਰਦੇ ਹੋ ਹਾਂਜੀ ਰੱਬ ਤੋਂ ਡਰਦੇ ਹੋ ਹਾਂਜੀ ਸਹੀ ਗੱਲ ਕਹਿ ਰਹੇ ਮੈਂ ਹਾਂਜੀ ਹਾਂਜੀ ਰੱਬ ਤੋਂ ਵਾਕੀ ਡਰਦੇ ਹੋ ਪਹਿਲੀ ਗੱਲ ਤੇ ਇੱਕ ਬੇਨਤੀ ਕਰਾਂ ਜੀ ਡਰ ਦੇ ਅਰਥ ਕੀ ਹੁੰਦੇ ਪਲਾ ਨਰਮਲ ਭੋਵਾ ਪਾਣ ਹਾਂ ਫਿਰ ਤੁਹਾਨੂੰ ਪੈ ਹੈ ਮਾਲਕ ਦਾ ਪੈ ਹੈ ਮਾਲਕ ਦਾ ਡਰ ਹੈ ਤੇ ਭੈ ਵਿੱਚ ਜੀਵਨ ਜਿਉਨੇ ਰੋਜ਼ ਆਪਾਂ ਗੱਲ ਕਰਦੇ ਧਰਤੀ ਤੇ ਵੀ ਕਿਸੇ ਬੰਦੇ ਨੂੰ ਡਰਦੇ ਹੋ ਹਾਂਜੀ ਧਰਤੀ ਤੇ ਜਿਹੜੇ ਬੰਦੇ ਨੇ ਇਨਸਾਨ ਨੇ ਉਹ ਤੋਂ ਵੀ ਕਿਸੇ ਨੂੰ ਡਰਦੇ ਹੋ ਇੱਕ ਬੇਨਤੀ ਕਰਾਂ ਜੀ ਬਾਣ ਜਿਖਾ ਨਿਕਟ ਬੁਝੈ ਸੋ ਬੁਰਾ ਕਿਉਂ ਕਰੇ ਬੇਕਸੰਚਨਤ ਡਰਤਾ ਫਿਰ ਜਿੰਨਾ ਬੰਦੇ ਕੋਲ ਜ਼ਹਿਰ ਹੋਏਗਾ ਉਹਨਾਂ ਡਰ ਪੈਦਾ ਹੋਏਗਾ ਜੇ ਜ਼ਹਿਰ त्याਗ ਦੋ ਡਰ ਕਾ ਜਦੋਂ ਤੁਸੀਂ ਗਲਤ ਕੰਮ ਨਹੀਂ ਕਰਨਾ ਤੇ ਡਰ ਕਿਸੋਂ ਆਏਗਾ ਤੁਹਾਡੀ ਜੀ ਫਿਰ ਹਥਿਆਰ ਕਿਉਂ ਰੱਖਦੇ ਹੋ ਤੁਸੀਂ ਹਾਂਜੀ ਵੈਪਨ ਕਿਉਂ ਰੱਖਿਆ ਤੁਸੀਂ ਪਰਚੇ ਕਿਉਂ ਤੁਹਾਡੇ ਤੇ ਚੱਲਦੇ ਬਹੁਤ ਵਧੀਆ ਵੈਪਰ ਰੱਖਣਾ ਸੇਫਟੀ ਰੱਖਣੀ ਮੈਡੀਕਲ ਹੈ ਕੋਈ ਸਾਡੇ ਗੁਰੂਆਂ ਨੇ ਰੱਖਿਆ ਗੱਲ ਚੰਗੀ ਹੈ ਲਹਾਲ ਚੰਗੀ ਹੈ ਲਾਹੌਰ کارਖਾਨਾ ਫਿਰ ਗੱਲ ਚੰਗੀ ਹੈ ਪਰ ਪ੍ਰਚਾਰਕਾਂ ਨੂੰ ਕੀ ਲੋੜ ਹੈ ਤੁਸੀਂ ਧਰਮ ਦਾ ਪ੍ਰਚਾਰ ਕਰ ਰਹੇ ਹੋ ਮੈਂ ਜਵਾਬ ਦਿੰਦਾ ਜੀ ਜੀ ਲਾਹੌਰ کارਖਾਨਾ ਸੀ ਗੁਰੂ ਸਾਹਿਬ ਦਾ ਠੀਕ ਹੈ ਜੀ ਹਾਂਜੀ ਕਿਸੇ ਇੱਕ ਹੁੰਦਾ ਆਪਣੇ ਕੋਲ ਜਿਹੜੇ ਗੁਰੂਆਂ ਨੇ ਰੱਖਿਆ ਜੀ ਇਹਦੇ ਮਤਲਬ ਗੁਰੂ ਸਾਹਿਬ ਨੂੰ ਡਰ ਸੀ ਕੋਈ ਜੇ ਮੈਂ ਤੁਹਾਡਾ ਮਜੋਰ ਬਿਲਕੁਲ ਠੀਕ ਹੈ ਗੁਰੂ ਸਾਹਿਬ ਦੇ ਕੋਲ ਹਥਿਆਰ ਸੀ ਗੁਰੂ ਸਾਹਿਬ ਦੇ ਕੋਲ ਲਾਹੌਰ ਕਾਰਖਾਨਾ ਸੀ ਫਿਰ ਤੁਹਾਡੇ ਕਹਿੰਦੇ ਤਾਂ ਜੇ ਪ੍ਰਚਾਰਕ ਰੱਖੇ ਤੇ ਤੁਸੀਂ ਮੈਨੂੰ ਪਹਿਲਾ ਸਵਾਲ ਕੀਤਾ ਡਰ ਆ ਤੇ ਗੁਰੂ ਸਾਹਿਬ ਨੂੰ ਫਿਰ ਤੁਸੀਂ ਇਹ ਸਿੱਧ ਕਰ ਜੋ ਗੁਰੂ ਸਾਹਿਬ ਡਰਦੇ ਸੀ ਮੈਂ ਲੋਕਾਂ ਦੀ ਗੱਲ ਤੁਹਾਡੇ ਸਾਹਮਣੇ ਰੱਖ ਰਿਹਾ ਗੁਰੂ ਸਾਹਿਬ ਤੇ ਪ੍ਰਚਾਰਕਾਂ ਦੇ ਵਿੱਚ ਬਹੁਤ ਡਿਫਰੈਂਸ ਹੈ ਬਹੁਤ ਫਰਕ ਹੈ ਉਸ ਜੀ ਨਹੀਂ ਸਿੱਖਾਂ ਦੀ ਗੱਲ ਕਰ ਆਪਾਂ ਗੁਰੂਆਂ ਤੋਂ ਬਾਅਦ ਆਪਾਂ ਸਿੱਖਾਂ ਤੇ ਆ ਜਾਂਦੇ ਤੁਹਾਡੇ ਤੋਂ ਪਰਚੇ ਵੀ ਹੋਏ ਹੋਏ ਆ ਪਰਚੇ ਹੋਏ ਹੁਣ ਵੀ ਚੱਲਦੇ ਹਨ ਹਾਂਜੀ ਚੱਲਦੇ ਪਰ ਪਰਚੇ ਐਦਾਂ ਹੀ ਪ੍ਰਚਾਰ ਕਰਦੇ ਰਹੋਗੇ ਪਰਚੇ ਹੁੰਦੇ ਤਤ ਮੈਂ ਵੀ ਦੱਸਣਾ ਚਾਹਣਾ ਕੀ ਪਤਾ ਪਰਚੇ ਵਾਲੇ ਬਾਬੇ ਅੰਦਰ ਖਾਤੇ ਦਾ ਕਹਿੰਦੇ ਵੀ ਹੁਣ ਕਿ ਛੱਡੋ ਪੜਾਉਣਾ ਪਾ ਜਿ ਝੁਕੀ ਲੈਣਾ ਤੇ ਮੈਂ ਕਹਿੰਦਾ ਕੋਈ ਮੇਰੀ ਕੋ ਤੁਹਾਡੀ ਦੁਸ਼ਮਣੀ ਨਹੀਂ ਕਿਸੇ ਨਾਲ ਹਾਂ ਨਾ ਮੈਂ ਕਹਾਂ ਮੇਰੀ ਕੋ ਤੁਹਾਡਾ ਨਿੱਜੀ ਦੁਸ਼ਮਣੀ ਨਹੀਂ ਹੈਗੀ ਹਰ ਸਾਡੀ ਸਿਧਾਂਤਕ ਜਾਗਾ ਸਾਡੀ ਸਿਧਾਂਤਕ ਜਾਗਾ ਸੀ ਸਿਧਾਂਤ ਦੀ ਗੱਲ ਕਰਦੇ ਆ ਤੁਣ ਲੱਗਦਾ ਨਹੀਂ ਸ਼ਾਇਦ ਇਸੇ ਡਰ ਕਰਕੇ ਪ੍ਰਚਾਰਕ ਪਿੱਛੇ ਹਟਦਾ ਹਾਂ ਜੀ ਜਿਹੜੇ ਤੁਸੀਂ ਹੁਣੇ ਗੱਲਾਂ ਬਾਹਰ ਤੇ ਗੱਲਾਂ ਕਰ ਰਹੇ ਸੀ ਕਿ ਭਾਈ ਪਬਲਿਕ ਵਿੱਚ ਗੱਲ ਕਰੋ ਤੁਸੀਂ ਆਣ ਕੇ ਇਹੋ ਲੱਗਦਾ ਨਹੀਂ ਕਿ ਬੰਦਾ ਦੋਗਲਾ ਕਿਰਦਾਰ ਨਿਭਾ ਰਿਹਾ ਮੇਰੇ ਪਰ ਤੁਸੀਂ ਐਦਾਂ ਹੀ ਰਹੋਗੇ ਜਿਵੇਂ ਚੱਲ ਰਹੇ ਹੋ ਮੈਂ ਐਦਾਂ ਮਰੂੰਗਾ ਐਦਾਂ ਮਰੂੰਗਾ ਤਿਆ ਕੀਤਾ ਪਿਆ ਤਿਆ ਕੀਤਾ ਪਿਆ ਕਿਉਂਕਿ ਮੈਂ ਜੇ ਤਾਂ ਮੈਨੂੰ ਲੱਗਦਾ ਵੇ ਰਾਤ ਨੂੰ ਸੌਣ ਲੱਗਾਂ ਮੈਂ ਰਾਤ ਨੂੰ ਜਦੋਂ ਸੌਂਣਾ ਤੇ ਉਦੋਂ ਜਮੀਰ ਦੇ ਤੇ ਸਕੂਨ ਨਹੀਂ ਦਿੰਦੀ ਬੜੀ ਕਮਾਲ ਦੀ ਸੱਚਾ ਪਾਸ਼ਾ ਬੇਈਮਾਨੀ ਨਹੀਂ ਕਰ ਰਿਹਾ ਮੈਂ ਕਿਸੇ ਨਾਲ ਠੱਗੀ ਨਹੀਂ ਮਾਰ ਰਿਹਾ ਪਾਣੀ ਚ ਰਲਾ ਨਹੀਂ ਪਾ ਰਿਹਾ ਜੋ ਪਿਓਰ ਗੱਲਾਂ ਕਰ ਕੇ ਨੂੰ ਚੰਗਾ ਲੱਗਦਾ ਸੁਣੇ ਜਿਹਨੂੰ ਨਹੀਂ ਚੰਗਾ ਲੱਗਦਾ ਨ ਹਾਂਜੀ ਘੋੜਾ ਬਣ ਕਿਉਂ ਤੁਹਾਡੀ ਘੋੜਾ ਪਤਾ ਕੀ ਹੁੰਦਾ ਮੇਰੇ ਵੀਰ ਘੋੜਾ ਇਹ ਹੁੰਦਾ ਵਾ ਵੀ ਜਿਹੜੀ ਗੱਲ ਬੰਦੇ ਨੂੰ ਫਿਟਣ ਹੁਣ ਮੈਂ ਐਗਜ਼ਾਮਪਲ ਦਿੰਨਾ ਅਕਸਰੀ ਕਿ ਘਰ ਦੇ ਨਾਲ ਖਾਣਾ ਬਣਿਆ ਬੜਾ ਵਧੀਆ ਜੀ ਸਬਜੀ ਬਣਾਈਆਂ ਦਾਲ ਬਣਾਈਆਂ ਪਰਿਵਾਰ ਦੇ ਤੇ ਬੰਦੇ ਨੂੰ 102 ਬੁਖਾਰ ਜੀ ਅੱਗੇ ਰੱਖੀ ਮੂੰਹ ਚ ਬੁਰਕੀ ਪਾਈ ਜੀ ਕਹਿੰਦਾ ਸਬਜੀ ਨਹੀਂ ਸਵਾਦ ਹਮ ਲਗਮ ਬੇਟੀ ਬੋਲੀ ਬੇਟਾ ਬੋਲਿਆ ਡੈਡੀ ਅੱਜ ਤਾਂ ਸਬਜੀ ਬੜੀ ਸਵਾਦ ਬਣੀ ਹੈ ਜੀ ਹੁਣ ਸਬਜੀ ਸਵਾਦ ਆ ਪਰ ਪ੍ਰੋਬਲਮ ਕੀ ਹੈ ਵੀ ਜੁਬਾਨ ਦਾ ਟੇਸਟ ਨਹੀਂ ਅਗਰ ਬੁਖਾਰ ਚੜਿਆ ਬਿਲਕੁਲ ਠੀਕ ਜਦੋਂ ਬੁਖਾਰ ਲੈ ਕੇ ਇਹੋ ਸਬਜੀ ਸਵਾਦ ਲੱਗਣ ਲੱਪਣੀ ਸਹੀ ਮੈਂ ਤਾਂ ਹੀ ਜਦੋਂ ਅੰਦਰ ਵਿਸ਼ਿਆਂ ਵਕਾਰਾਂ ਦਾ ਬੁਰਾਈਆਂ ਦਾ ਬੁਖਾਰ ਛੜਿਆ ਹੋਵੇ ਨਾ ਸੱਚ ਕੋੜਾ ਲੱਗਦਾ ਜੀ ਜਦੋਂ ਅੰਦਰੋਂ ਬੁਖਾਰ ਲੈ ਕੇ ਆ ਬੰਦਾ ਅੰਦਰੋਂ ਠੀਕ ਹੋ ਗਿਆ ਸੱਚ ਦੇ ਮਿੱਠੇ ਇਹਦੇ ਨਾਲ ਦੀ ਤੇ ਮਿੱਠੀ ਦੁਨੀਆ ਦੀ ਚੀਜ਼ ਕੋਈ ਨਹੀਂ ਬਾਬੇ ਫਰੀਦ ਨੇ ਆਖਿਆ ਸੀ ਨਾ ਕਿ ਸ਼ੱਕਰ ਖੰਡ ਨਵਾਤ ਗੁੜ ਮੱਖਿਓ ਪਾਜਾ ਦੁੱਧ ਸਭੇ ਵਸਤੂ ਮਿੱਠੀਆਂ ਰੱਬ ਨਾਲ ਪੁਜਣ ਤੋਂ ਦੁਨੀਆ ਦੀ ਤਾਂ ਕੋਈ ਮਠਾਸ ਏਡੀ ਹੈ ਨਹੀਂ ਜਿੱਡੀ ਮਠਾਸ ਗੁਰਬਾਣੀ ਵਿੱਚ ਪੈਸੋ ਪੰਜਾਬ ਦੀ ਨੌਜਵਾਨੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਬੜਾ ਪ੍ਰਚਾਰ ਹੁੰਦਾ ਹੈ ਜਿਹੜੇ ਪੰਜਾਬ ਦੇ ਵਿਰੋਧੀ ਨੇ ਕਿ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਲੀ ਗਈ ਪੰਜਾਬ ਨਸ਼ੇੜੀ ਹੈ ਹਾਂਜੀ ਸਾਡੇ ਪੰਜਾਬੀ ਨੌਜਵਾਨ ਬੱਚੀਆਂ ਬੀਬੀਆਂ ਭੈਣਾ ਹਾਂਜੀ ਮਾਵਾ ਤੱਕ ਨੂੰ ਭੰਡਿਆ ਜਾਂਦਾ ਹੈ ਹਾਂਜੀ ਵੱਡੇ ਪੱਦਰ ਤੇ ਭੰਡਿਆ ਵੀ ਗਿਆ ਪਰ ਅੱਜ ਪੰਜਾਬ ਸੰਕਟ ਚ ਹੈ ਹਾਂਜੀ ਖਾਸ ਕਰਕੇ ਮਾਝੇ ਦੀ ਗੱਲ ਕਰਦੇ ਹਾਂ ਆਪਾਂ ਬੜਾ ਵੱਡਾ ਸੰਕਟ ਸਾਡੇ ਡੰਗਰ ਹਾਂਜੀ ਸਾਡੇ ਪਰਿਵਾਰ ਸਾਡੇ ਘਰ ਰੂੜੀ ਪਰ ਉਹ ਹੀ ਪੰਜਾਬ ਦੀ ਜਵਾਨੀ ਹੈ ਬਿਲਕੁਲ ਜਿਹੜੀ ਅੱਜ ਨੂੰ ਸਾਹਮਣੇ ਇਹ ਸੇਵਾ ਕਰ ਰਹੀ ਹੈ ਕਿਵੇਂ ਦੇਖਦੇ ਹੋ ਪੰਜਾਬ ਦੀ ਜਵਾਨੀ ਅਸਲ ਦੇ ਵਿੱਚ ਤਾਂ ਇਹ ਗੱਲ ਅਕਸਰ ਮੈਂ ਪਹਿਲਾਂ ਵੀ ਕਹਿੰਦਾ ਹਾਂ ਨਾ ਕਿ ਇੱਕ ਨੈਟਿਵ ਸਰਜੈਂਡਾ ਪੰਜਾਬ ਪਰ ਜੇ ਮਨ ਮੈਂ ਆਪਣੇ ਪਿੰਡ ਦੀ ਗੱਲ ਕਰ ਰਿਹਾ ਮੈਂ ਆਪਣੇ ਪਿੰਡ ਤੁਸੀਂ ਸਟੇਜ 'ਤੇ ਗੱਲ ਕਰਦੇ ਹੋ ਹਾਂਜੀ ਕਰਦਾ ਮੰਨ ਲਓ ਸਾਡਾ ਪਿੰਡ ਸਾਡੇ ਪਿੰਡ 'ਚ ਮੰਨ ਲਓ 5000 ਲੋਕ ਆ ਮੇਨੂੰ ਲੱਗਦਾ ਸਾਡੇ ਪੂਰੇ ਪਿੰਡ ਦੇ ਵਿੱਚ ਜੀ 50 60 ਨੌਜਵਾਨ ਨਸ਼ਾ ਕਰਦੇ ਹੋਣੇ ਹੁਣ ਵੀ ਮੈਂ ਹੁਣ ਦੱਸਾਂਗਾ ਹੁਣ 50 60 ਨੌਜਵਾਨ ਇੱਕ 5000 ਦੀ ਵੋਟ ਵਿੱਚੋਂ ਐਡੀ ਵੱਡਾ ਮੈਟਰ ਨਹੀਂ ਹੈਗਾ ਜੀ ਇਦਾਂ ਹੀ ਪੰਜਾਬ ਦੇ ਬਹੁਤ ਐਸੇ ਪਰਿਵਾਰ ਆ ਜਿੰਨਾ ਪਰਿਵਾਰ ਇੱਕ ਇੱਕ ਜੀਵ ਨਿਸ਼ਾਨੀ ਕਰਦਾ ਜੀ ਪਰ ਮੀਡੀਆ ਕਿਦਾਂ ਗੱਲ ਨੂੰ ਚੁੱਕਦਾ ਜੇ ਤਾਂ ਸਰਕਾਰ ਆ ਝਾੜੂ ਵਾਲਿਆਂ ਦੀ ਆਮ ਪਾਰਟੀ ਦੀ ਫਿਰ ਹੁਣ ਵੀ ਆ ਮੈਂ ਮੇਰਾ ਮੇਰਾ ਸਵਾਲ ਇਹ ਸੀ ਵੀ ਜੇ ਤੇ ਸਰਕਾਰ ਝਾੜੂ ਵਾਲਿਆਂ ਦੀ ਆ ਜੀ ਫਿਰ ਤੇ ਕਾਂਗਰਸ ਤੇ ਅਕਾਲੀ ਨੇ ਇਦਾਂ ਪੇਸ਼ ਕਰਨਾ ਕਿ ਪੰਜਾਬ ਦੇ ਤੇ ਪੱਲੇ ਕੱਖ ਨਹੀਂ ਜਿਆ ਅੱਛਾ ਜਦੋਂ ਸਰਕਾਰ ਬਣ ਗਈ ਕਾ ਦੇਖੋ ਮੈਂ ਮੈਂ ਨਿਊਟਰਲ ਜਿਹਾ ਬੰਦਾ ਇਹ ਹਰ ਪ੍ਰਚਾਰ ਕੇ ਗੱਲ ਸਟੇਟਮੈਂਟ ਨਹੀਂ ਦਊਗਾ ਕਿ ਸਰਕਾਰ ਤੇ ਥੱਲੇ ਦਾ ਨਹੀਂ ਤੁਸੀਂ ਮੈਂ ਤਾਂ ਹੀ ਉਹਦਾ ਨਾਮ ਲੈਤਾ ਸਾਰਿਆਂ ਦਾ ਹੱਥਾਂ ਨਹੀਂ ਮਿਲਾਂਦੇ ਕਿਸੇ ਨਾਲ ਮੈਂ ਤਾਂ ਹੀ ਉਹ ਤੇ ਪਹਿਲਾਂ ਬੇਨਤੀ ਕਰਦੇ ਵੀ ਜੇ ਮੈਂ ਇਹਦਾ ਉਹਦਾ ਨਾਮ ਨਹੀਂ ਲੈਣਾ ਤੁਸੀਂ ਹੁਣ ਤੁਸੀਂ ਹੁਣ ਮੈਨੂੰ ਕਿਹਾ ਥੋੜਾ ਕਿ ਇਹਦਾ ਨਾਮ ਨਾ ਲਈ ਜੀ ਬਿਲਕੁਲ ਤੁਸੀਂ ਆਪ ਲਿਆ ਮੈਂ ਆਪ ਨਾਮ ਲਿਆ ਕਿਉਂਕਿ ਮੈਂ ਜਾਂਦੇ ਮੈਨੂੰ ਦਿੱਲੀ ਉੱਤਰ ਦੇ ਜਵਾਬ ਦੇਣਾ ਪਈ ਤੂੰ ਸਾਡਾ ਕੋ ਨਾਮ ਲਿਆ ਮੈਂ ਕਿਉਂ ਕਿ ਲੈਣਾ ਭਾਈ ਜੀ ਮੈਂ ਤਾਂ ਆਪਣੇ ਗੁਰੂ ਦਾ ਦੱਤਾ ਹਰ ਜਸ ਦਾ ਦੱਤਾ ਖਾਣਾ ਤੇਸ ਕਹੀਆ ਸਾਹਿਬ ਆ ਜੀ ਜੀ ਫਿਰ ਮੈਂ ਕਿਹਦੇ ਤੁਮਰੇ ਕਹਿਨ ਦਾ ਭਾਵ ਗੱਲਾਂ ਜਿਹੜੀਆਂ ਕੀਤਾ ਜਾ ਰਿਹਾ ਪੰਜਾਬੀ ਉਹਦੋਂ ਨਾ ਪੰਜਾਬੀਆਂ ਨੂੰ ਵੀ ਜੇ ਤੇ ਸਰਕਾਰ ਆਮ ਪਾਰਟੀ ਦੀ ਫਿਰ ਕਾਂਗਰਸ ਅਕਾਲੀਆਂ ਨੇ ਕਹਿਣਾ ਵੀ ਖਤਮ ਹੋ ਗਿਆ ਪੰਜਾਬ ਜਦੋਂ ਆ ਗਈ ਕਾਂਗਰਸ ਫਿਰ ਦੂਜਿਆਂ ਨੇ ਕਹਿਣਾ ਵੀ ਪੰਜਾਬ ਹੁਣ ਵੇਖੋ ਹੁਣ ਆਮ ਪਾਰਟੀ ਨੂੰ ਬਿਲਕੁਲ ਨਹੀਂ ਲੱਗਦਾ ਪੰਜਾਬ ਜਨਸ਼ ਹੈਗਾ ਹੁਣ ਲੱਗਦਾ ਵਾ ਕਾਂਗਰਸ ਦੇ ਅਕਾਲੀਆਂ ਨੂੰ ਜਦੋਂ ਕਾਂਗਰਸ ਆ ਗਈ ਫੇਰ ਫੇਰ ਝਾੜੂ ਵੜ ਲੱਗਣ ਲੱਗਾ ਆਪਣਾ ਵੀ ਪੰਜਾਬ ਦੇ ਤੇ ਨਸ਼ਾ ਹੀ ਬਹੁਤ ਆ ਬੜਾ ਬੁਰਾ ਹਾਲ ਹੋ ਗਿਆ ਜੇ ਅਕਾਲੀ ਆਗੇ ਫੇਰ ਦੂਜੀਆਂ ਦੌਣ ਲੱਗਣ ਲੱਪਣਾ ਜਦੋਂ ਜਿਹੜਾ ਰਾਜ ਭਾਗ ਹੁੰਦਾ ਨਾ ਉਹਨੂੰ ਨਹੀਂ ਲੱਗਦਾ ਕਿ ਪੰਜਾਬ ਸਭ ਕੁ ਠੀਕ ਆ ਹੁਣ ਮੈਂ ਮੈਂ ਨਰਪਾਕ ਕੋ ਗੱਲ ਸੁਣ ਲਗਾ ਹੈਗਾ ਨਸ਼ਾ ਹੈਗਾ ਹੈਗਾ ਕਿੰਨੇ ਪਰਸੈਂਟ ਮੈਨੂੰ ਦੱਸ ਲਗਾ ਮੈਂ ਗੱਲ ਜਿੱਥੇ ਲਾਉਣੀ ਚਾਹਣਾ ਜੀ ਵਿਦੇਸ਼ਾਂ ਚ ਨਹੀਂ ਹੋਏਗਾ ਨਹੀਂ ਹੋਏਗਾ ਨਹੀਂ ਮੈਂ ਨਹੀਂ ਦੇਖਿਆ ਨਹੀਂ ਨਹੀਂ ਕਿਉਂ ਕਰਕੇ ਮੈਂ ਕਰਦਾ ਮੈਂ ਮੈਂ ਤੁਸੀਂ ਨਹੀਂ ਕਰਦੇ ਹਾਂ ਹੁਣ ਇਦਾਂ ਤੁਸੀਂ ਮਮੀ ਨਹੀਂ ਕਰਦਾ ਮੈਂ ਕਵਾ ਹੈ ਨਹੀਂਗਾ ਪਰ ਮੈਂ ਦੇਖਿਆ ਨਹੀਂ ਹੁਣ ਤੁਸੀਂ ਪੰਜਾਬ ਰਹਿੰਦੇ ਮੈਨੂੰ ਪੰਜਾਬ ਦਾ ਪਤਾ ਨਹੀਂ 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 ਮੈਂ ਪੰਜਾਬ ਦੇ ਹੁਣ ਦੱਸ ਨਹੀਂ ਨਹੀਂ ਮੇਰੀ ਪੀਜੀ ਇੱਥੇ ਵਿਦੇਸ਼ਾਂ ਵਿੱਚ ਮੈਂ ਤਾਂ ਕੈਨੇਡਾ ਅਮਰੀਕਾ ਵੀ ਜਾਣਾ ਆਪਾਂ ਗੋਰਿਆਂ ਦੀ ਗੱਲ ਛੱਡ ਦੀਏ ਜੀ ਇੱਥੇ ਪੰਜਾਬੀ ਨਸ਼ਾ ਬਿਲਕੁਲ ਨਹੀਂ ਕਰਦਾ ਮੈਂ ਸ਼ਰਾਬ ਚਲਦੀ ਦੇਖੀ ਇੱਥੇ ਭੈ ਉਹ ਤੇ ਮੈਂ ਕਰਦਾ ਉਹੀ ਮੈਂ ਕਹਿ ਰਿਹਾ ਤੁਹਾਨੂੰ ਮੈਂ ਉਹੀ ਤੇ ਮੈਂ ਨਹੀਂ ਹਣਾ ਚਾਹਣਾ ਪਰ ਦੂਜਾ ਸੰਟੈਟਿਕ ਨਸ਼ਾ ਹੁਣ ਮੇਰਾ ਸਵਾਲ ਹੈ ਜੀ ਨਸ਼ਾ ਹਰ ਸਟੇਟ 'ਚ ਹਰ ਕੰਟਰੀ ਜਗਾ ਜੀ ਤੁਹਾਡੇ ਲਾਗੇ ਸ਼ਰਾਬ ਦੀ ਦੁਕਾਨ ਤੁਸੀਂ ਨਹੀਂ ਪਿੰਦੇ ਤੁਹਾਡੇ ਹੱਥੇ ਨਹੀਂ ਹੈਗਾ ਨਾ ਠੀਕ ਹੈ ਅੱਛਾ ਇੱਧਰ ਮੇਰੇ ਸੱਜੇ ਬਨੇ ਗੁਰਦਰਾ ਮੈਂ ਪੀਣਾ ਮੈਂ ਜਾ ਕੇ 10 ਕਿਲੋਮੀਟਰ ਤੋਂ ਠੇਕੇ ਤੋਂ ਵੀ ਲੈ ਆਉਣੀ ਹੈ ਮੇਰੇ ਵਾਸਤੇ ਠੇਕੇ ਤੇ ਵੀ ਹੈਗੀ ਹੈ ਮੇਰੇ ਵਾਸਤੇ ਲਾਗੇ ਕਈਆਂ ਦਾ ਗੁਰਦਰਾ ਦੇ ਨਾਲ ਕੰਦ ਕੰਦ ਦਾ ਕੰਮ ਸਾਜੀ ਗੁਰਦਾਰੇ ਮੱਥਾ ਟੇਕਣ ਨਹੀਂ ਜਾਂਦੇ ਕਾਲੇ ਸਿਆਣਕੇ ਨਿਬੜਦੀ ਆ ਬੇ ਨਸ਼ਾ ਇੱਚ ਕੋਈ ਸ਼ੱਕ ਨਹੀਂ ਨਸ਼ਾ ਹੋਊਗਾ ਨਸ਼ਾ ਤੇ ਨਸ਼ਾ ਸਮਾਜ ਵਿੱਚ ਰਹਿਣਾ ਬੁਰਾਈਆਂ ਰਹਿਣੀਆਂ ਮੈਂ ਉਹ ਤੋਂ ਆਪਣੇ ਆਪ ਨੂੰ ਬਚਾਉਣਾ ਹੁਣ ਪੰਜਾਬ ਨੂੰ ਪੇਸ਼ ਇਦਾਂ ਕੀਤਾ ਜਾਂਦਾ ਜਿਵੇਂ ਪੰਜਾਬ ਦਾ ਤੇ ਬੇੜਾਗਰਕ ਹੋ ਗਿਆ ਪੰਜਾਬ ਤੇ ਖਤਮ ਹੋ ਗਿਆ ਹੁਣ ਅਖਾੜਾ ਆ ਜੀ ਪੰਜਾਬ ਦੇ ਨੌਜਵਾਨਾਂ ਨੇ ਮਤਲਬ ਹਰ ਇੱਕ ਤਬਕੇ ਨੇ ਕਹਲੋ ਜਾਨ ਲਾਤੀ ਹੁਣ ਅੰਕੜੇ ਦੱਸੇ ਜਾਂਦੇ ਵੀ 18-1900 ਪਿੰਡਾਂ ਪਰ 2000 ਤੋਂ ਪਲੱਸ ਪਿੰਡਾਂ ਜਿਹੜੇ ਹੱਟ ਤੋਂ ਪ੍ਰਭਾਵਿਤ ਹੋਏ ਆ ਜੀ ਬਿਲਕੁਲ ਠੀਕ ਹੈ ਕਮਾਲ ਹੋ ਗਈ ਇੱਚ ਇੱਥੇ ਭਾਵੇਂ ਦੁਆਬਾ ਸੀ ਭਾਵੇਂ ਮਾਲਵਾ ਸੀ ਹਰ ਇੱਕ ਨੇ ਆਪਣਾ ਜਿਹੜਾ ਇਹ ਨਹੀਂ ਵੇਖਿਆ ਵੀ ਕਿਹੜੇ ਲਾਕੇ ਇਹ ਪੰਜਾਬੀਆਂ ਵਿੱਚ ਨਾ ਗੁਰੂ ਵੱਲੋਂ ਦਿੱਤੀ ਹੋਈ ਕਹ ਲੋ ਇੱਕ ਦਾਤ ਦਾਤ ਜੀ ਵੀ ਜਦੋਂ ਕਿਤੇ ਸਾਡੇ ਖੂਨ ਚ ਹੈ ਖੂਨ ਚ ਹੈ